ਤੇ 100 ਏਕੜ 'ਚ ਪਾਣੀ ਵੜਿਆ, ਜੇ 100 ਏਕੜ ਦਾ ਮੁਆਵਜ਼ਾ ਨਹੀਂ ਦਿਆ, ਸ਼੍ਰੋਮਣੀ ਅਕਾਲੀ ਦਲ Punjab 'ਚ ਐਡਾ ਮੋਰਚਾ ਲਾਊਗਾ ਨਾ, ਸਰਕਾਰ ਕੀ ਨੀਂਦ ਹਰਾਮ ਕਰ ਦੂਗਾ। ਪਿਛਲੀ ਵਾਰੀ ਇਹ ਧੋਖਾ ਕਰ ਗਏ ਸਾਡੇ ਨਾਲ, ਹੁਣ ਧੋਖਾ ਨਾ ਹੋਏ, ਅਸੀਂ ਇਹਦੀ ਤਿਆਰੀ ਕਰ ਰਹੇ ਹਾਂ। ਅੱਜ ਤੁਹਾਨੂੰ ਵੀ ਬੇਨਤੀ ਕਰਨ ਆਏ ਹਾਂ ਵੀ ਜੇ ਇੱਕ ਨੂੰ ਪੰਜ ਮਿਲ ਗਏ ਤਾਂ ਦੂਸਰਾ ਟਿਕ ਕੇ ਨਾ ਬੈਠੇ, ਤੁਸੀਂ ਖੜੋ ਨਾਲ, ਅਸੀਂ ਤੁਹਾਡੇ ਨਾਲ ਖੜਾਂਗੇ।
ਜਿਹੜੀ 500-600 ਫਸਲ ਏਕੜ ਜ਼ਮੀਨ ਆ ਜਿਹੜੀ ਸਾਡੀ, ਇਸ ਘੱਗਰ ਵੱਲੋਂ ਬਰਬਾਦ ਹੋ ਚੁੱਕੀ ਆ। ਦੇਖਣ ਨੂੰ ਜ਼ਰੂਰ ਹਰਿਆਈ ਲੱਗਦੀ ਆ, ਪਰ ਉਹਦੀ ਗੋਭ ਵਿੱਚ ਪਾਣੀ ਪੈ ਕੇ ਜਿਹੜੀ 100% ਨੁਕਸਾਨ ਹੋ ਚੁੱਕਿਆ ਜੀ।
ਭਰੋਸਾ ਦਿੰਦੇ, ਪਰ ਸਾਨੂੰ ਘੱਗਰ ਪਾਰ ਵਾਲਿਆਂ ਤੋਂ ਭਰੋਸਾ ਵੀ ਨਹੀਂ ਦਿੰਦੇ ਜੀ।
ਜੀ।
ਨਾ ਅੱਜ ਤੱਕ ਸਾਨੂੰ ਤਾਂ ਇੱਕ ਖਾਂਟ ਦੀ ਆਸ ਸੀਗੀ ਪਿਛਲੇ ਸਾਲ, ਜਦੋਂ ਸਾਨੂੰ ਦੱਸਿਆ ਵੀ ਇਹ ਪਾਸ ਹੋ ਗਈ ਹੈ ਜੀ। ਜੇ ਸਾਡੇ ਇਸ ਵਾਰ ਨਾ ਮਾਰ ਨਹੀਂ ਪੈਣੀ ਸੀ ਫਸਲਾਂ ਨੂੰ, ਜੇ ਉਹ ਖਾਂਟ ਦਾ ਕੰਮ ਸਿਰੇ ਲੱਗਾ ਹੁੰਦਾ ਜੀ।
Ajit WebTV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਦੀਸ਼ ਸਿੰਘ ਕੰਬੋਜ। ਇਸ ਟਾਈਮ ਅਸੀਂ ਮੌਜੂਦ ਹਾਂ ਪਿੰਡ ਹਰਚੰਦਪੁਰਾ ਕੋਲ, ਜਿੱਥੇ ਘੱਗਰ ਦਰਿਆ ਲੰਘਦਾ ਹੈ। ਘੱਗਰ ਦਰਿਆ ਦੇ ਉਸਦੇ ਪੁਲ ਦੇ ਨੇੜੇ ਆ, ਜਿੱਥੋਂ ਪਾਣੀ ਬੀਤੇ ਦਿਨਾਂ ਰਿਸ ਕੇ ਨਿਕਲ ਕੇ ਪਾਣੀ ਕਾਫੀ ਫਸਲਾਂ ਦੀ ਮਾਰ ਹੋਈ ਹੈ। ਤੁਹਾਨੂੰ ਦਿਖਾਉਣੇ ਆ ਉਹ ਤਸਵੀਰਾਂ। ਘੱਗਰ ਦਰਿਆ ਦੇ ਵਿੱਚ ਪਾਣੀ ਭਾਵੇਂ ਕੁਝ ਘਟਿਆ, ਪਰ ਕਿਸਾਨਾਂ ਨੂੰ ਖਤਰਾ ਇਸ ਦਾ ਜਿਉਂ ਦਾ ਤਿਉਂ ਬਣਿਆ ਹੋਇਆ ਹੈ ਤੇ ਕਿਸਾਨਾਂ ਦੇ ਵਿੱਚ ਅਜੇ ਵੀ ਇਹਦਾ ਜਿਹੜਾ ਸਹਿਮ ਹੈ ਪਾਣੀ ਦਾ, ਅਜੇ ਵੀ ਉਹ ਦੇਖਣ ਨੂੰ ਮਿਲ ਰਿਹਾ ਹੈ। ਕਿਸਾਨਾਂ ਤੋਂ ਜਾਣਦੇ ਆ ਕਿ ਕਿੰਨੀ ਕੁ ਫਸਲ ਜਿਹੜੀ ਹੈ ਘੱਗਰ ਦਰਿਆ ਚੋਂ ਪਾਣੀ ਨਿਕਲਣ ਕਰਕੇ ਮਰੀ ਹੈ ਤੇ ਕੀ ਹਾਲਾਤ ਨੇ। ਜੀ, ਤੁਹਾਡਾ ਨਾਮ?
ਮੇਰਾ ਨਾਮ ਵਿਕਰਮਜੀਤ ਆ ਜੀ। ਸਾਡਾ ਪਿੰਡ ਹਰਚੰਦਪੁਰਾ ਟਾਊਨ ਆ। ਜਿਹੜੀ 500-600 ਫਸਲ ਏਕੜ ਜ਼ਮੀਨ ਆ ਜਿਹੜੀ ਸਾਡੀ, ਇਸ ਘੱਗਰ ਵੱਲੋਂ ਬਰਬਾਦ ਹੋ ਚੁੱਕੀ ਆ। ਦੇਖਣ ਨੂੰ ਜ਼ਰੂਰ ਹਰਿਆਈ ਲੱਗਦੀ ਆ, ਪਰ ਉਹਦੀ ਗੋਭ ਵਿੱਚ ਪਾਣੀ ਪੈ ਕੇ ਜਿਹੜੀ 100% ਨੁਕਸਾਨ ਹੋ ਚੁੱਕਿਆ ਜੀ।
ਜਿਹੜੀ ਤੁਹਾਡੀਆਂ ਫਸਲਾਂ ਦੇ ਵਿੱਚ ਪਾਣੀ ਗਿਆ, ਉਹ ਕਿੱਥੋਂ ਗਿਆ? ਕਿਹੜਾ ਬੰਨ ਟੁੱਟਿਆ ਜਾਂ ਬੰਨ ਕੀ ਹੋਇਆ ਉਹਦਾ?
ਇੱਕ ਤਾਂ ਜੀ ਸਾਡੇ ਇੱਥੇ ਖਾਂਟ ਆ ਸਾਹਮਣੇ ਪੁਲ ਦੇ ਪਰਲੇ ਪਾਸੇ ਦੇਖੋਗੇ, ਉਹ ਸਰਕਾਰ ਵੱਲੋਂ ਹਜੇ ਬੰਨੀ ਨਹੀਂ ਗਈ। ਪਿੱਛੇ ਕਹਿੰਦੇ ਸੀ ਅਸੀਂ ਬੰਨਾਂਗੇ, ਲੇਕਿਨ ਲਾਰੇ ਬੁੱਤਿਆਂ ਦੇ ਵਿੱਚ ਜਿਹੜਾ ਟਾਈਮ ਸੀ ਇਹ ਲੰਘਾਤਾ। ਸਭ ਤੋਂ ਵੱਧ ਉੱਥੋਂ ਸ਼ੁਰੂਆਤ ਹੋਣ ਤੋਂ ਬਾਅਦ ਸਾਰਾ ਇੱਥੋਂ ਲੱਗ ਕੇ ਪਿੱਛੇ ਤੋਂ 2, 3, 3.5 ਕਿਲੋਮੀਟਰ ਦੇ ਤੱਕ ਓਵਰਫਲੋ ਹੋ ਕੇ ਘੱਗਰ ਨੇ ਜਿਹੜੀ ਸਾਡੀ ਸਾਰੀ ਫਸਲ ਬਰਬਾਦ ਕੀਤੀ ਹੈ।
ਹਾਂਜੀ ਜੀ। ਹਰ ਸਾਲ ਹਰ ਵਾਰ ਜਦੋਂ ਘੱਗਰ ਆਉਂਦਾ ਹੈ ਤਾਂ ਸਰਕਾਰ ਆਉਂਦੀ ਹੈ, ਮੰਤਰੀ ਆਉਂਦੇ ਨੇ, ਕੀ ਤੁਹਾਨੂੰ ਭਰੋਸਾ ਦਿੰਦੇ ਨੇ ਤੇ ਕੀ ਉਹ ਕੰਮ ਹੁੰਦੇ ਨੇ ਜਾਂ ਨਹੀਂ ਹੁੰਦੇ? ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਅਮਨਪ੍ਰੀਤ ਸਿੰਘ ਹੈ ਜੀ।
ਜੀ।
ਭਰੋਸਾ ਦਿੰਦੇ, ਪਰ ਸਾਨੂੰ ਘੱਗਰ ਪਾਰ ਵਾਲਿਆਂ ਤੋਂ ਭਰੋਸਾ ਵੀ ਨਹੀਂ ਦਿੰਦੇ ਜੀ।
ਜੀ।
ਨਾ ਅੱਜ ਤੱਕ ਸਾਨੂੰ ਤਾਂ ਇੱਕ ਖਾਂਟ ਦੀ ਆਸ ਸੀਗੀ ਪਿਛਲੇ ਸਾਲ, ਜਦੋਂ ਸਾਨੂੰ ਦੱਸਿਆ ਵੀ ਇਹ ਪਾਸ ਹੋ ਗਈ ਹੈ ਜੀ। ਜੇ ਸਾਡੇ ਇਸ ਵਾਰ ਨਾ ਮਾਰ ਨਹੀਂ ਪੈਣੀ ਸੀ ਫਸਲਾਂ ਨੂੰ, ਜੇ ਉਹ ਖਾਂਟ ਦਾ ਕੰਮ ਸਿਰੇ ਲੱਗਾ ਹੁੰਦਾ ਜੀ।
ਇਹ ਖਾਂਟ ਕਦੋਂ ਦੀ ਹੈ ਤੇ ਕੀ ਇਹਦੇ ਹਾਲਾਤ ਨੇ?
ਖਾਂਟ ਸਾਰੇ ਬਹੁਤ ਪੁਰਾਣੀ ਆ। ਇਹਦੀ ਸਾਨੂੰ ਇਹ ਤਾਂ ਜਿੱਦਾਂ ਜ਼ਮੀਨਾਂ ਨੀਵੀਆਂ ਚੋਂ ਨਾ ਪਾਣੀ ਵੈਸੇ ਨਿਕਾਸੀ ਵਾਸਤੇ ਬਣਾਈ ਹੋਈ ਹੈ, ਜਦੋਂ ਮੀਂਹ ਵਾਸਤੇ ਜੀ। ਤੇ ਗੱਲ ਇਹ ਆ ਵੀ ਜਦੋਂ ਇਹ ਘੱਗਰ ਦਾ ਪਾਣੀ ਅਜੇ ਅੱਧ ਵਿੱਚ ਹੀ ਹੁੰਦਾ ਜੀ, ਅੱਧਾ ਹੀ ਹੁੰਦਾ, ਇਹਦੇ ਚ ਉਦੋਂ ਹੀ ਬਾਹਰ ਆ ਜਾਂਦਾ ਜੀ ਪਾਣੀ।
ਜਿਹੜਾ ਇਸ ਤੋਂ ਪਹਿਲਾਂ ਹੋਣਾ ਚਾਹੀਦਾ ਸੀ, ਜਿਹੜਾ ਇੱਕ ਨੁਕਸਾਨ ਨਾ ਹੁੰਦਾ।
ਪਹਿਲਾਂ ਤਾਂ ਇਹ ਦੇਖੋ, ਇਹ ਬੰਦੇ ਸਾਰਿਆਂ ਦੇ ਚਿਹਰੇ ਦੇਖੋ, ਕਿਉਂਕਿ ਇਹਨਾਂ ਦਾ ਰੁਜ਼ਗਾਰ ਦਾ ਇੱਕੋ ਹੀ ਕਾਰਨ ਆ ਵੀ ਇਹੀ ਖੇਤੀ ਆ।
ਜੀ।
ਇਹਨਾਂ ਨੇ ਕੀ ਖਾਣਾ, ਕੀ ਕਮਾਉਣਾ? ਘੱਟੋ ਘੱਟ 15 ਤੋਂ 20 ਹਜ਼ਾਰ ਤਾਂ ਖਰਚਾ 6 ਮਹੀਨੇ ਅੱਗੇ ਪਏ ਆ, ਆੜਤੀਆਂ ਦੇ ਲੈਣੇ ਦੇਣੇ, ਵੀ ਬੰਦਾ ਕੀ ਕਰੂਗਾ?
ਜੀ। ਜੀ।
ਇਹਨਾਂ ਨੇ ਕਹਿਤਾ 20 ਹਜ਼ਾਰ ਕਹਿਤਾ, ਪਰ ਦੇਣਾ ਤਾਂ ਹਜੇ 5 ਕਿੱਲੇ ਆ, ਉਹ ਵੀ ਉਹ ਤੋਂ ਬਾਹਰ।
ਇੱਕ ਛੋਟਾ ਜਿਹਾ ਮਸਲਾ
ਜੀ। ਇਹ ਸਨ ਘੱਗਰਮਾਰ ਏਰੀਏ ਦੇ ਕਿਸਾਨ, ਜਿਨ੍ਹਾਂ ਨੇ ਤੇ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ ਤੇ ਇਹ ਵੀ ਦੱਸਿਆ ਕਿ ਹਰ ਵਾਰ ਜਦੋਂ ਇਹਦੇ ਵਿੱਚ ਘੱਗਰ ਦਰਿਆ ਵਿੱਚ ਹੜ੍ਹ ਆਉਂਦਾ ਹੈ ਤਾਂ ਉਹਨਾਂ ਦੀਆਂ ਫਸਲਾਂ ਮਰਦੀਆਂ ਨੇ, ਭਰੋਸੇ ਮਿਲਦੇ ਨੇ, ਬਸ ਵਿਸ਼ਵਾਸ ਦਿੱਤੇ ਜਾਂਦੇ ਨੇ, ਪੂਰੇ ਕਦੇ ਨਹੀਂ ਹੁੰਦੇ। ਉਹਨਾਂ ਤੇ ਕਿਸੇ ਨਾ ਕਿਸੇ ਬਹਾਨੇ ਕੱਟ ਲਾ ਕੇ ਕਿਸਾਨਾਂ ਨੂੰ ਜਿਹੜਾ ਰੋਲਿਆ ਜਾਂਦਾ ਹੈ, ਉਹ ਕਿਸਾਨਾਂ ਦਾ ਕਹਿਣਾ ਹੈ। ਹੁਣ ਇੱਥੇ ਅਕਾਲੀ ਦਲ ਦੀ ਜਿਹੜੀ ਹੜ੍ਹ ਪੀੜਤਾਂ ਵਾਸਤੇ ਕਮੇਟੀ ਬਣਾਈ ਗਈ, ਉਹ ਆ ਰਹੀ ਹੈ। ਇਹ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਸ ਹੈ ਕਿ ਉਹ ਆਪਣੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਦੱਸਣਗੇ। ਅਤੇ ਹੁਣ ਅਸੀਂ ਜਿਹੜੀ ਹੜ੍ਹ ਪੀੜਤਾਂ ਵਾਸਤੇ ਕਮੇਟੀ ਅਕਾਲੀ ਦਲ ਦੀ ਬਣਾਈ ਗਈ ਹੈ, ਉਹਨਾਂ ਨਾਲ ਗੱਲ ਕਰਾਂਗੇ ਵੀ ਉਹ ਕੀ ਇੱਥੇ ਸਰਵੇ ਦੀ ਰਿਪੋਰਟ ਜਿਹੜੀ ਹੈ ਉਹ ਭੇਜਦੇ ਨੇ ਤੇ ਕੀ ਇੱਥੋਂ ਦੇ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਂਦੇ ਨੇ।
ਜੇ ਕਿਸੇ ਤੇ 100 ਏਕੜ 'ਚ ਪਾਣੀ ਵੜਿਆ, ਜੇ 100 ਏਕੜ ਦਾ ਮੁਆਵਜ਼ਾ ਨਹੀਂ ਦਿਆ, ਸ਼੍ਰੋਮਣੀ ਅਕਾਲੀ ਦਲ Punjab 'ਚ ਐਡਾ ਮੋਰਚਾ ਲਾਊਗਾ ਨਾ, ਸਰਕਾਰ ਕੀ ਨੀਂਦ ਹਰਾਮ ਕਰ ਦੂਗਾ।
2000 2023 ਚ ਸਾਡੇ ਨਾਲ ਹੋਇਆ ਜੀ, ਸਾਨੂੰ 6700 ਰੁਪਿਆ ਮਿਲਿਆ ਸਿਰਫ 5 ਏਕੜ ਦਾ।
ਤੁਹਾਡੇ ਸਹਿਯੋਗ ਦੀ ਲੋੜ।
5 ਏਕੜ ਤੋਂ ਉੱਪਰ ਇੱਕ ਪੈਸਾ ਨਹੀਂ ਦਿੱਤਾ ਜੀ।
ਐਡੀ ਬੜੀ ਠੱਗੀ ਮਾਰੀ ਨਾ ਜੀ, 9041 ਕਰੋੜ ਰੁਪਇਆ ਡਿਜ਼ਾਸਟਰ ਮੈਨੇਜਮੈਂਟ ਦਾ ਇਹਨਾਂ ਨੇ ਦੂਸਰੇ ਪਾਸੇ ਡਿਵਰਟ ਕਰ ਦਿਆ, ਜ਼ਿਮੀਂਦਾਰਾਂ ਨੂੰ ਨਹੀਂ ਦਿਆ। ਹੁਣ 12,000 ਕਰੋੜ ਕਰ ਰਹੇ ਆ। ਮੇਰੀ ਗੱਲ ਸੁਣੋ, ਇਹਦਾ ਤੁਹਾਡਾ ਸਹਿਯੋਗ ਚਾਹੀਦਾ। ਅਸੀਂ ਨੱਕ 'ਚ ਧੂੰਆਂ ਲਿਆਣ ਦਾਂਗੇ ਜਦ ਤੱਕ ਪੈਸੇ ਨਹੀਂ।
ਇਹ ਤਾਂ ਜੀ ਦੇਖੋ ਦੋ ਕੰਮ ਤਾਂ ਸਰਕਾਰ ਦੇ ਨਲਾਇਕੀ ਦੇ ਹੁਣੇ ਮੌਕੇ ਤੇ ਹਾਜ਼ਰ ਹੋਏ ਨੇ।
ਲੜਾਈ ਅਸੀਂ ਲੜਾਂਗੇ।
250 ਕਰੋੜ ਤਾਂ ਜਿਹੜੇ ਨਦੀਆਂ ਨਾਲਿਆਂ ਦੀ ਸਫਾਈ ਦਾ, ਡਰੇਨਾਂ ਦਾ, ਉਹ ਨਹੀਂ ਪਤਾ ਲੱਗਾ ਵੀ ਕਿੱਧਰ ਗਿਆ। 830 ਕਰੋੜ ਤੇ 20 ਕਰੋੜ ਰੁਪਇਆ ਸੈਂਟਰ ਕੋਲ ਵਾਪਸ ਗਿਆ, ਜਿਹੜਾ ਸੜਕਾਂ ਦਾ ਮਨਜ਼ੂਰ ਹੋਇਆ। ਇਹ ਤੋਂ ਇੱਕ ਸਾਲ ਤੋਂ ਵੱਧ ਟਾਈਮ ਪੈਸਾ ਇਹਨਾਂ ਦੇ ਖਾਤੇ 'ਚ ਰਹਿ ਕੇ ਪੈਸਾ ਵਾਪਸ ਚੱਲ ਗਿਆ। ਦੂਜਾ ਜਿਹੜਾ ਇਹਨਾਂ ਨੇ ਆਪਦਾ ਐਲਾਨ ਕਰਕੇ ਨਾ ਵੀ 50,000 ਦੇਵਾਂਗੇ ਮੁਆਵਜ਼ਾ, ਤੇ ਮੁੜ ਕੇ 20 ਤੇ ਆ ਗਏ। ਉਹ ਵੀ ਅਰਥ ਸ਼ਾਸਤਰੀਆਂ ਨੇ ਪੂਰੇ ਅੰਕੜੇ ਕੱਢ ਕੇ ਇਹਨਾਂ ਨੂੰ ਦੱਸਤੇ ਵੀ 800 ਤੋਂ ਲੈ ਕੇ 1000 ਕਰੋੜ ਪੂਰੇ Punjab 'ਚ ਜਿੰਨਾ ਏਰੀਆ ਖਤਮ ਹੋਇਆ ਜੀ, ਵੀ ਇਹਨਾਂ ਦਾ 50,000 ਮਗਰ 20,000 ਇਹਨਾਂ ਨੇ ਪਾਉਂਦਾ, 1600 ਸੈਂਟਰ ਦੇ ਕੇ ਗਿਆ ਜੀ, ਉਹ ਚੋਂ 20 ਹੋਰ ਪਾ ਕੇ 40,000 ਦੇ ਸਕਦੇ ਸੀ।
ਯਾਰ ਮੈਂ ਦੱਸਾਂ,
ਉਹ ਸੈਂਟਰ ਦਾ ਵੀ 800 ਤੋਂ 1000 ਕਰੋੜ ਪਾ ਕੇ 600 ਫੇਰ ਬਚਦਾ ਸੀ ਇਹਨਾਂ ਕੋਲ।
ਮੋਟਾ ਜਿਹਾ ਦੇਖੋ, ਮੈਂ ਤਾਂ 4 ਲੱਖ ਏਕੜ ਜ਼ਮੀਨ ਤਾਂ ਇਹਨਾਂ ਨੇ ਕਹੀ ਨਾ ਖਰਾਬ ਹੋਈ।
ਹਾਂਜੀ।
4 ਲੱਖ ਏਕੜ ਦਾ 20,000 ਇਹਨਾਂ ਨੇ ਦੇਣਾ, 16,000 ਸੈਂਟਰ ਦਾ ਜਿਹੜਾ ਦੇ ਗਏ, 40,000 ਹੋ ਗਿਆ।
ਹਾਂਜੀ ਸਰ।
800 ਕਰੋੜ ਹੀ ਬਣਿਆ ਨਾ ਇਹਨਾਂ ਦਾ ਤਾਂ।
ਹਾਂਜੀ।
ਤੇ 16,000 ਚੋਂ 800 ਕਰੋੜ ਰੁਪਈਆ ਜਿਹੜੇ ਗਰੀਬਾਂ ਦੇ ਮਕਾਨ ਗਿਰੇ ਆ, ਜਿਹੜੇ ਗਰੀਬਾਂ ਕੋਲ ਦਾਣੇ ਨਹੀਂ, ਰਾਸ਼ਨ ਨਹੀਂ, ਘਾਹ ਢੱਠੇ ਆ, ਮੱਝਾਂ ਢੱਠੀਆਂ, ਬੰਦੇ ਮਰੇ ਆ, ਉਹ ਵੀ ਆ।
ਹਾਂਜੀ, ਘਰ ਢੱਠੇ ਆ, ਪਸ਼ੂ ਰੁੜ ਗਏ ਆ।
ਤੇ 12,000 ਕਰੋੜ ਰੁਪਈਆ ਸਟੈਂਡ ਬਾਈ ਜਿਹੜਾ ਇਹਨਾਂ ਨੇ ਡਿਵਰਟ ਕੀਤਾ, ਉਹ ਇਹਨਾਂ ਕੋਲ ਪਿਆ ਹੈਗਾ। ਸੋ ਸਰਕਾਰ ਕਿੱਧਰ ਨੂੰ ਭੱਜ ਨਹੀਂ ਸਕਦੀ, ਪਰ ਪੰਗਾ ਇਹੀ ਆ ਵੀ ਪਿਛਲੀ ਵਾਰੀ ਇਹ ਧੋਖਾ ਕਰ ਗਏ ਸਾਡੇ ਨਾਲ, ਹੁਣ ਧੋਖਾ ਨਾ ਹੋਏ, ਅਸੀਂ ਇਹਦੀ ਤਿਆਰੀ ਕਰ ਰਹੇ ਹਾਂ। ਅੱਜ ਤੁਹਾਨੂੰ ਵੀ ਬੇਨਤੀ ਕਰਨ ਆਏ ਹਾਂ ਵੀ ਜੇ ਇੱਕ ਨੂੰ ਪੰਜ ਮਿਲ ਗਏ ਤਾਂ ਦੂਸਰਾ ਟਿਕ ਕੇ ਨਾ ਬੈਠੇ, ਤੁਸੀਂ ਖੜੋ ਨਾਲ, ਅਸੀਂ ਤੁਹਾਡੇ ਨਾਲ ਖੜਾਂਗੇ, ਤੁਹਾਡੇ ਪਿੱਛੇ ਵੀ ਲੱਗਾਂਗੇ।
ਜੇ ਤੁਸੀਂ ਸਾਡੇ ਨਾਲ ਤਾਂ ਅਸੀਂ ਤੁਹਾਡੇ ਨਾਲ ਕਲੀਅਰ ਹੈ ਜੀ।
ਸੋ ਆਪਾਂ ਇਹ ਮੁਆਵਜ਼ਾ ਲੈਣਾ, ਆਪਾਂ ਇਹ ਮੁਆਵਜ਼ਾ 100% ਜਿਹੜਾ ਲੈ ਕੇ ਹਟਾਂਗੇ ਔਰ ਪੂਰਾ ਸਰਕਾਰ ਦੇ ਨੱਕ 'ਚ ਦਮ ਕਰਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਪਾਰਟੀ ਪ੍ਰਧਾਨ ਸਾਹਿਬ ਨੇ ਇੱਕ ਟੀਮ ਬਣਾਈ ਆ ਜਿਹੜੀ ਪਟਿਆਲੇ ਜ਼ਿਲ੍ਹੇ ਦਾ ਟੋਟਲ ਜਿਹੜਾ ਜਾਇਜ਼ਾ ਲੈ ਰਹੀ ਆ ਵੀ ਜਿਹੜੇ ਹੜ੍ਹ ਆਏ ਆ, ਇੱਕ ਤਾਂ ਕਿਹਨਾਂ ਕਾਰਨਾਂ ਕਰਕੇ ਆਏ ਆ ਤੇ ਉਹਨਾਂ ਨੂੰ ਕਿਸ ਤਰ੍ਹਾਂ ਦੂਰ ਕਰਿਆ ਜਾ ਸਕਦਾ ਤੇ ਆਪਣੀ ਸਰਕਾਰ ਬਣਨ ਤੇ ਆਪਾਂ ਨੂੰ ਕਿਆ ਕਿਆ ਕਰਨਾ ਪੈਣਾ ਤਾਂ ਕਿ ਮੁੜ ਕੇ ਇਹੋ ਜਿਹੀ ਸਮੱਸਿਆ Punjab 'ਚ ਨਾ ਆਏ। ਉਹਦੇ ਵਾਸਤੇ ਇਹ ਕਮੇਟੀ ਬਣਾਈ ਆ। ਅਸੀਂ ਸਾਰਾ ਜਾਇਜ਼ਾ ਜਿਹੜੇ ਲੈ ਰਹੇ ਆ ਔਰ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਲੋਕਾਂ ਦੀ ਇਸ ਫਸਲ ਕਰਕੇ, ਇਸ ਹੜ੍ਹ ਕਰਕੇ ਬਰਬਾਦ ਹੋਈ ਹੈਗੀ ਆ। ਦੇਖੋ, ਇੱਕ ਤਾਂ ਕੁਦਰਤ ਆ ਵੀ ਬਾਰਿਸ਼ ਵੀ ਵੱਧ ਪਈ ਆ, ਦੂਸਰਾ ਬਹੁਤ ਵੱਡੀ ਨਲਾਇਕੀ ਸਰਕਾਰ ਦੀ ਆ। ਦੇਖੋ, ਇਸ ਬੰਦ ਤੇ ਆਪਾਂ ਆਏ ਆ, ਕਿੱਥੇ ਤੱਕ ਸਿਲਟ ਜੰਮੀ ਪਈ ਆ।
ਬਿਲਕੁਲ ਜੀ।
ਹਜ਼ਾਰਾਂ ਕਿਸਾਨਾਂ ਦਾ ਲੱਖਾਂ ਅਰਬਾਂ ਰੁਪਈਆ ਇਹਨਾਂ ਨੇ ਨੁਕਸਾਨ ਕਰਤਾ। ਫਿਰ ਜਿਹੜੀ ਜ਼ਮੀਨ 'ਚ ਗਾਦ ਚੜ ਜੇ, ਲੱਖਾਂ ਰੁਪਈਏ ਉਹਨੂੰ ਪੱਧਰੀ ਕਰਨ ਤੇ ਲੱਗਦੇ ਆ ਔਰ ਸੀਐਮ ਸਾਹਿਬ ਦਾ ਹਿਸਾਬ ਹੀ ਕੋਈ ਨਹੀਂ ਪਤਾ। ਪਿਛਲੀ ਵਾਰ ਕਿਹਾ ਮੁਰਗੀਆਂ ਦੇਵਾਂਗੇ, ਬੱਕਰੀਆਂ ਦੇ ਵੀ ਦੇਵਾਂਗਾ, ਪੈਸੇ ਮੁਆਵਜ਼ਾ ਦੇਵਾਂਗਾ, ਕਿਸੇ ਨੂੰ ਦੋਨੀ ਨਹੀਂ ਦੇਈ, 6800 ਵੀ ਨਹੀਂ ਦੇ, ਡਿਜ਼ਾਸਟਰ ਮੈਨੇਜਮੈਂਟ ਦੇ ਵੀ ਸਾਰਾ ਪੈਸਾ ਖਰਚ ਕਰ ਗਏ। ਔਰ ਕੱਲ ਕਹਿ ਰਹੇ ਤੇ ਵੀ ਪੂਰੇ ਹਿੰਦੁਸਤਾਨ 'ਚ ਸਭ ਤੋਂ ਵੱਧ ਮੁਆਵਜ਼ਾ ਅਸੀਂ Punjab 'ਚ ਦੇ ਰਹੇ ਹਾਂ, 20,000 ਰੁਪਏ, ਤੇ ਜਦ ਕਿ ਹਰਿਆਣਾ ਹਿਮਾਚਲ ਨੇ 50,000 ਰੁਪਏ ਦਿਆ ਪਰ ਏਕੜ। ਅੱਜ ਅਜੇ ਤਾਂ 12 ਘੰਟੇ ਹੀ ਹੋਏ ਨਾ ਜੀ, ਅੱਜ 10,000 ਤੇ ਆ ਗਏ। ਤੁਸੀਂ ਅੱਜ ਨਵੀਂ ਚਿੱਠੀ Punjab ਸਰਕਾਰ ਨੇ ਕੱਢੀ ਆ, ਉਹਦੇ 'ਚ ਲਿਖਿਆ ਵੀ 25% ਤੱਕ ਤਾਂ ਕੋਈ ਪੈਸਾ ਨਹੀਂ ਦੇਣਾ ਕਿਸੇ ਕਿਸਾਨ ਨੂੰ, ਜ਼ੀਰੋ ਮਨੀ। 25 ਤੋਂ ਲੈ ਕੇ 75% ਜਿਸ ਦਾ ਨੁਕਸਾਨ ਹੋਇਆ ਨਾ ਜੀ, ਉਹਨੂੰ 10,000 ਦੇਵਾਂਗੇ, 75 ਵਾਲੇ ਤੋਂ ਉੱਪਰ ਵਾਲੇ ਨੂੰ 20,000 ਦੇਵਾਂਗੇ। ਤੇ ਇਹਨਾਂ ਨੇ ਕਰਨਾ ਕਿਆ ਹੁਣ? ਕਹਿੰਦੇ ਗਿਰਦੌਰੀ 10-15 ਦਿਨ ਬਾਅਦ ਇਹ ਸ਼ੁਰੂ ਕਰਨਗੇ, ਸੈਟਲਾਈਟ ਦੇ ਨਾਲ ਫੋਟੋ ਲੈ ਕੇ ਕਹਿਣਗੇ ਵੀ ਆ ਖੜੀ ਹੈ ਜੀ ਜੀਰੀ। ਜੀਰੀ ਦੇ ਐਕਚੁਅਲੀ ਰੇਤਾ ਵੜ ਗਿਆ ਗੋਭ 'ਚ ਜਿਹੜੀ ਠੀਕ। ਹੁਣ ਪਿੱਛੇ ਮੈਂ ਗਿਆ, 15,000 ਏਕੜ ਜ਼ਮੀਨ ਬਰਬਾਦ ਹੋ ਗਈ।
ਕਿਸਾਨ ਕਹਿ ਰਹੇ हैं ਵੀ ਪਿਛਲਾ 2023 ਚ ਹੜ੍ਹ ਆਏ ਥੇ, ਉਹਨਾਂ ਨੂੰ ਵੀ ਮੁਆਵਜ਼ਾ ਨਹੀਂ ਮਿਲਿਆ ਅਜੇ ਤੱਕ।
2023 ਚ ਜਿਹੜੀ ਬੱਕਰੀਆਂ ਮੁਰਗੀਆਂ ਦਾ ਕਹਿੰਦੇ ਤੇ ਨਾ ਜੀ, ਕਿਸੇ ਨੂੰ ਇੱਕ ਫਸਲ ਦਾ 1 ਰੁਪਿਆ ਨਹੀਂ ਮਿਲਿਆ। ਮੇਰੇ ਹਲਕੇ 'ਚ 10-12 ਹਜ਼ਾਰ ਏਕੜ ਜ਼ਮੀਨ ਤਬਾਹ ਹੋਈ, 6-6 ਫੁੱਟ ਮਿੱਟੀ ਚੜ ਗਈ ਤੀ।
ਇੱਕ ਜ਼ਿਮੀਂਦਾਰ ਨੂੰ 25 ਏਕੜ ਦਾ 36,000 ਮਿਲਿਆ ਤਾਂ 1500 ਰੁਪਏ, ਬਾਕੀ ਕਿਸੇ ਨੂੰ ਦੋਨੀ ਮਿਲੀ ਨਹੀਂ ਸੀ। ਔਰ ਇਹੀ ਹਾਲਤ ਇਹ ਆ ਵੀ ਮਤਲਬ 20 15 20 ਘੰਟੇ ਬਾਅਦ ਹੀ 10,000 ਤੇ ਆ ਗਏ, 5 ਤੇ ਆਣਗੇ, ਫਿਰ ਕਹਿਣਗੇ ਕਿਸੇ ਦਾ ਨੁਕਸਾਨ ਹੀ ਨਹੀਂ ਹੋਇਆ। ਸੋ ਅਸੀਂ ਜਿਹੜਾ ਸਾਡਾ ਮਕਸਦ ਕਿਆ ਹੈਗਾ, ਜਿੰਨੀ ਫਸਲ ਬਰਬਾਦ ਹੋਈ ਆ ਉਹਦਾ ਅਸੀਂ ਡਾਟਾ ਕਲੈਕਟ ਕਰ ਰਹੇ ਹਾਂ ਤੇ ਉਹਨਾਂ ਦੀ ਮਦਦ ਆਪਾਂ ਕਿਆ ਕਰ ਸਕਦੇ ਹਾਂ ਉਹ ਮੌਕੇ ਤੇ ਡਿਸਾਈਡ ਕਰ ਰਹੇ ਹਾਂ।
ਅਕਾਲੀ ਦਲ ਕਰੇਗਾ।
ਪ੍ਰਧਾਨ ਅਕਾਲੀ ਦਲ ਕਈਆਂ ਦੇ ਜ਼ਮੀਨਾਂ ਪੱਧਰ ਕਰਨੀਆਂ ਪੈਣੀਆਂ, ਕਿਸੇ ਨੂੰ ਚਾਰੇ ਦੀ ਲੋੜ ਆ, ਕਿਸੇ ਨੂੰ ਡੀਜ਼ਲ ਦੀ ਲੋੜ ਆ, ਕਿਤੇ ਦਵਾਈਆਂ ਦੀ ਲੋੜ ਆ। ਉਸ ਤੋਂ ਬਾਅਦ ਜਦੋਂ ਸਰਕਾਰ ਮੁੱਕਰਨ ਲੱਗੂਗੀ ਮੁਆਵਜ਼ਾ ਦੇਣ ਤੋਂ, ਤਾਂ ਸ਼੍ਰੋਮਣੀ ਅਕਾਲੀ ਦਲ ਡਾਟਿਆਂ ਨਾਲ, ਪ੍ਰੂਫ ਨਾਲ, ਪਿੰਡਾਂ ਦੇ ਨੰਬਰਾਂ ਨਾਲ ਕਿਸਾਨਾਂ ਦੀ ਜਿਹੜੀ ਡਟ ਕੇ ਲੜਾਈ ਲੜੂਗੀ, ਚਾਹੇ ਸਾਨੂੰ ਕੋਈ ਵੱਡਾ ਮੋਰਚਾ ਲਾਣਾ ਪੈ ਜੇ, ਜਦ ਤੱਕ ਪੂਰਾ ਮੁਆਵਜ਼ਾ ਨਹੀਂ ਮਿਲਦਾ ਨਾ ਜੀ, ਤਦ ਤੱਕ ਇਹਨਾਂ ਨੂੰ ਪਿੱਛੇ ਨਹੀਂ ਹਟਣ ਦਿੰਦਾ।
ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ Punjab ਦੇ ਵਿੱਚ ਜਾ ਰਹੇ ਨੇ, ਜਿੱਥੇ ਵੀ ਹੜ੍ਹ ਪ੍ਰਭਾਵਿਤ ਏਰੀਏ ਨੇ, ਜਿੱਥੇ ਵੀ ਹੜ੍ਹਾਂ ਨਾਲ ਨੁਕਸਾਨ ਹੋਇਆ, ਮੌਕੇ ਤੇ ਜਾ ਕੇ ਦੁੱਖ ਤਕਲੀਫਾਂ ਸੁਣ ਰਹੇ ਨੇ, ਪਰ ਬਹੁਤ ਵੱਡਾ ਨੁਕਸਾਨ ਹੋਇਆ।
12,000 ਕਰੋੜ ਇਹਦੇ ਕੋਲ ਪਿਆ ਸੀ, ਉਹਦਾ ਖਰਚ ਇਹ ਪ੍ਰਬੰਧਾਂ ਲਈ ਲਾਉਣਾ ਸੀ, ਉਹ ਲਾਇਆ ਕਿਸੇ ਨੇ ਖਾ ਗਏ, ਚਾਰ ਬਾਜੀ ਕਰਤੀ, ਹੋਰ ਪਤਾ ਨਹੀਂ ਹੋਟਲਾਂ ਦੇ ਕਿਰਾਏ ਕੱਢ ਲਏ, ਕੀ ਕੀ ਇਹਨਾਂ ਨੇ ਕਰਿਆ।
ਉਹਨਾਂ ਨੇ ਸਾਰੀ ਸਮੀਖਿਆ ਕਰਨ ਲਈ ਅਲੱਗ-ਅਲੱਗ ਟੀਮਾਂ ਬਣਾਈਆਂ ਨੇ।
ਉਹ 12,000 ਕਰੋੜ ਦਾ ਛੱਡ ਗਏ।
ਸਾਡਾ ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ ਟੀਮ ਬਣਾਈ ਗਈ ਹੈ ਸ਼੍ਰੀ ਐਨ ਕੇ ਸ਼ਰਮਾ ਜੀ ਦੀ ਅਗਵਾਈ ਵਿੱਚ, ਸਰਬਜੀਤ ਸਿੰਘ ਝਿੱਜਰ ਉਹਦੇ ਵਿੱਚ ਮੈਂਬਰ ਨੇ, ਪਰਮਿੰਦਰ ਸੋਹਾਣਾ ਜੀ, ਦਰਬਾਰਾ ਸਿੰਘ ਗੁਰੂ ਜੀ, ਚਾਰ ਮੈਂਬਰੀ ਕਮੇਟੀ ਬਣਾਈ ਹੈ, ਜਿਨੇ ਸਾਰੇ ਆਪਣੇ ਲੋਕ ਸਭਾ ਹਲਕਾ ਪਟਿਆਲਾ 'ਚ ਜਿੱਥੇ ਵੀ ਨੁਕਸਾਨ ਹੋਇਆ ਉੱਥੇ ਪਹੁੰਚ ਕੇ ਫਸਲਾਂ ਦਾ ਜੋ ਨੁਕਸਾਨ ਹੋਇਆ ਉਹ ਹੈ।
ਕਹਿੰਦੇ 250 ਕਰੋੜ ਅਸੀਂ ਪਿਛਲੇ ਸਾਲ ਨਹਿਰਾਂ ਦੀ ਹੋਰ ਸਾਰੀ ਘੱਗਰਾਂ ਦੀ ਦਰਿਆਵਾਂ ਦੀ ਸਫਾਈ ਲਈ, ਹੋਰ ਕਿਤੇ ਇੱਕ ਘੂੰਟ ਵੀ ਨਹੀਂ ਪੱਟਿਆ ਜੀ ਸਫਾਈ ਦਾ। ਹੁਣ ਅਗਲੀ ਗੱਲ ਤੇ ਆ ਜਾਓ। ਪਹਿਲਾਂ ਜਦੋਂ ਹੜ੍ਹ ਆਏ, ਮੁੱਖ ਮੰਤਰੀ ਤਮਿਲਨਾਡੂ ਸੌਂਗ ਗਾ ਕੇ ਭੰਗੜੇ ਪਾਈ ਗਿਆ। ਜਦੋਂ ਇੱਥੇ ਆਇਆ, ਦੋਵੇਂ ਗੇੜੇ ਲਾ ਕੇ ਹਸਪਤਾਲ 'ਚ ਪੈ ਗਿਆ। ਤੇ ਜਦੋਂ ਹਸਪਤਾਲ ਤੋਂ ਬਾਹਰ ਆਇਆ, ਇਹ ਨਹੀਂ ਵੀ Punjab ਨੂੰ ਕੁਝ ਦਿੱਤਾ, ਇਹ ਨਹੀਂ ਵੀ Punjab ਦੀ ਕੋਈ ਬਾਂਹ ਫੜ ਲਈ।
ਉਸ ਤੋਂ ਬਾਅਦ ਜਿਹੜੇ ਆਪਣੇ ਹਲਕਾ ਇੰਚਾਰਜ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਸਬ ਕਮੇਟੀਆਂ ਬਣਾਈਆਂ ਜਾਣਗੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਜਾਣਗੀਆਂ।
ਉਹੀ ਪੁਰਾਣਾ ਜਿਹੜਾ ਰਾਗ ਲਾਪ ਕੇ ਸੁਖਬੀਰ ਬਾਦਲ, ਸੁਖਬੀਰ ਬਾਦਲ, ਆਏ ਸੁਖਬੀਰ ਬਾਦਲ, ਮਤਲਬ ਉਹੀ ਡਬਲ ਵਜਾ ਕੇ ਪਾਰ ਗਿਆ।
ਜੇ ਕਿਸੇ ਦੇ ਘਰ ਦਾ ਨੁਕਸਾਨ ਹੋਇਆ, ਕਿਸੇ ਦੇ ਪਸ਼ੂ ਦਾ ਨੁਕਸਾਨ ਹੋਇਆ, ਕਿਸੇ ਦੀ ਬਿਲਡਿੰਗ ਦਾ ਨੁਕਸਾਨ ਹੋਇਆ, ਉੱਥੇ ਤੱਕ ਪਹੁੰਚ ਕਰਕੇ ਪੂਰੀ Punjab ਦੀ ਇੱਕ ਮਤਲਬ ਜਿਹਦੇ ਵਿੱਚ ਸਾਰੇ ਇਨਵੋਲਵ ਹੋ ਜਾਣ, ਕੋਈ ਨਾ ਰਵੇ, ਉਹ ਇੱਕ ਰਿਪੋਰਟ ਸ਼੍ਰੋਮਣੀ ਅਕਾਲੀ ਦਲ ਆਪਣੇ ਵੱਲੋਂ ਤਿਆਰ ਕਰੂਗਾ।
ਉਹ ਭਾਈ ਸੁਖਬੀਰ ਸਿੰਘ ਬਾਦਲ ਤਾਂ ਪਿੰਡਾਂ ਦੇ ਵਿੱਚ ਫਿਰ ਰਿਹਾ, ਜਿੱਥੇ ਲੋੜ ਆ, ਲੋੜਵੰਦਾਂ ਦੇ ਕੋਲ ਫਿਰ ਰਿਹਾ। ਤੁਸੀਂ ਸੁਖਬੀਰ ਬਾਦਲ ਨੂੰ ਨਿੰਦ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਕੀ Punjab ਦੇ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਸੁਖਬੀਰ ਬਾਦਲ ਨੂੰ ਮਾੜੇ ਗਾਲਾਂ ਕੱਢਣ ਲਈ ਬੁਲਾਇਆ, ਨਿੰਦ ਲਈ ਬੁਲਾਇਆ ਕਿ Punjab ਦੇ ਕੰਮ ਕਰਨ ਲਈ ਬਣਾਇਆ?
ਅਸੀਂ ਪਟਿਆਲਾ ਲੋਕ ਸਭਾ ਹਲਕਾ ਪਟਿਆਲਾ ਦੀ ਜਿਹੜੀ ਰਿਪੋਰਟ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਸੌਂਪਾਂਗੇ। ਉਸ ਤੋਂ ਬਾਅਦ Punjab ਦੇ ਕਿਸਾਨਾਂ ਦੀ, ਗਰੀਬ ਮਜ਼ਦੂਰਾਂ ਦੀ, ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਉਹ ਸਾਰੀ ਲੜਾਈ ਸ਼੍ਰੋਮਣੀ ਅਕਾਲੀ ਦਲ ਲੜੂਗਾ।
ਉਹ Punjab ਦੇ ਕੰਮ ਕਰਨ ਲਈ ਬਣਾਇਆ, Punjab ਦੇ ਬਾਂਹ ਫੜਨ ਲਈ ਬਣਾਇਆ। Punjab ਦੀ ਬਾਂਹ ਫੜੋ, ਆਹ ਜਿਹੜੇ ਨੁਕਸਾਨ ਹੋਏ ਨੇ ਇਹਨਾਂ ਦੀ ਭਰਪਾਈ ਕਰੋ।
ਸੀਐਮ ਸਾਹਿਬ ਕਹਿੰਦੇ ਨੇ ਕਿ ਅਕਾਲੀ ਦਲ ਚੀਚੀ ਉੱਤੇ ਖੂਨ ਲਾ ਕੇ ਸ਼ਹੀਦ ਹੋਣ ਦਾ ਨਾਟਕ ਕਰ ਰਿਹਾ,
ਸੁਖਬੀਰ ਬਾਦਲ ਨੂੰ ਨਿੰਦ ਕੇ Punjab
ਅਕਾਲੀ ਦਲ
ਤਾਂ ਜਿਨ੍ਹਾਂ ਨੇ
ਦਾ ਭਲਾ ਨਹੀਂ ਹੋਣਾ।
ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਇਸ ਮੁੱਦੇ ਨੂੰ ਹੜ੍ਹਾਂ ਦਾ, ਅੱਗੇ ਹੜ੍ਹ ਨਾ ਆਉਣ, ਉਸ ਦੇ ਲਈ ਕਿਸ ਤਰ੍ਹਾਂ ਸੰਗਠਨ
Punjab ਨੂੰ ਲੁੱਟਿਆ ਹੋਵੇ, ਕੁੱਟਿਆ ਹੋਵੇ, ਉਹ ਅੱਜ ਡਰਾਮਾ ਕਰ ਰਹੇ ਨੇ, ਇਹਦੇ ਬਾਰੇ ਤੁਹਾਡਾ?
ਉਹੀ ਜਿਹੜੀ ਇਹ ਕਮੇਟੀ ਬਣਾਈ ਆ ਨਾ, ਵੱਖ ਵੱਖ ਕਮੇਟੀਆਂ ਬਣੀਆਂ।
ਦੇਖੋ, ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ ਹੜ੍ਹ ਦੇ ਮੁੱਦੇ ਤੇ।
ਪਟਿਆਲੇ ਜ਼ਿਲ੍ਹੇ ਦੀ ਕਮੇਟੀ ਸ਼੍ਰੀ ਅਨਿਲ
ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਦੋਂ ਵੀ ਰਹੀ ਹੈ, 97 ਚ ਰਹੀ ਹੈ, 2007 ਚ ਰਹੀ ਹੈ, 12 ਚ ਰਹੀ ਹੈ, ਕੋਈ ਵੱਡਾ ਹੜ੍ਹ Punjab ਦੇ ਵਿੱਚ ਆਇਆ?
ਦਰਬਾਰਾ ਸਿੰਘ ਗੁਰੂ ਜੀ ਨੇ, ਮੈਨੂੰ ਕਮੇਟੀ 'ਚ ਬਣਾਇਆ। ਸਾਰੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਟਿਆਲੇ ਜ਼ਿਲ੍ਹੇ 'ਚ ਜਾ ਕੇ ਰਿਪੋਰਟ ਬਣਾ ਕੇ ਆਵਾਂਗੇ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਉਹ ਤਿਆਰੀ ਕਰ ਸਕੇ।
ਕਿਉਂਕਿ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੁਖਤਾ ਪ੍ਰਬੰਧ ਕਰਦੇ ਸੀ।
ਹੁਣ ਇਹਨੂੰ ਆਪਾਂ ਛੱਡ ਨਹੀਂ ਸਕਦੇ। ਆਪਾਂ ਹਰ ਵਾਰ ਦੇਖੀ ਜਾਂਦੇ ਨੁਕਸਾਨ ਹੋ ਜਾਂਦਾ, ਮੁੜ ਕੇ 4 ਦਿਨ ਗਾਹ ਪੈ ਕੇ ਬੰਦ ਹੋ ਜਾਂਦਾ।
ਜਿਹੜੀ ਇਹ ਆਮ ਆਦਮੀ ਪਾਰਟੀ ਸਰਕਾਰ ਹੈ, ਇੱਕ ਸਟੰਟਬਾਜ਼ ਸਰਕਾਰ ਹੈ। ਇਹਨੇ ਕੱਖ ਨਹੀਂ ਕਰਨਾ ਲੋਕਾਂ ਦਾ।
ਆਪਾਂ ਹੁਣ ਇਹਦੇ ਲਈ ਐਡਵਾਂਸ
ਇਹਨਾਂ ਦਾ ਸਿਰਫ ਇੱਕ ਕੰਮ ਹੈ ਕਿ ਜਿਹੜਾ ਕੰਮ ਕਰ ਰਿਹਾ ਉਹਦੇ ਤੇ ਉਂਗਲ ਉਠਾ ਕੇ ਪੱਲਾ ਝਾੜ ਜਾਓ, ਆਪਣੀ ਜ਼ਿੰਮੇਵਾਰੀ ਤੋਂ ਭੱਜ ਜਾਓ। ਇਹ ਲਗਾਤਾਰ ਉਸੇ ਦੇ ਵਿੱਚ 3.5 ਸਾਲ ਲੰਘਾ ਲਏ, ਅਗਲੇ 1.5 ਸਾਲ ਵੀ ਲੰਘਾ ਲੈਣਗੇ। ਸਾਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ। Punjab ਦਾ ਕਿਸਾਨ ਹੋਵੇ, ਮਜ਼ਦੂਰ ਵਰਗ ਹੋਵੇ ਜਾਂ ਨੌਜਵਾਨ ਹੋਵੇ, ਇਹਨਾਂ ਤੋਂ ਕੋਈ ਉਮੀਦ ਹੀ ਨਹੀਂ ਰੱਖ ਰਿਹਾ, ਨਾ ਹੀ ਇਹਨਾਂ ਨੂੰ ਕਹਿ ਰਿਹਾ, ਮੁਸ਼ਕਲ ਵੀ ਨਹੀਂ ਦੱਸ ਰਿਹਾ ਕਿ ਇਹਨਾਂ ਤੋਂ ਤਾਂ ਹੱਲ ਹੀ ਨਹੀਂ ਹੋਣੀ। ਸੋ ਭਗਵੰਤ ਮਾਨ ਸਾਹਿਬ ਤਾਂ ਆਪਣੀ ਕੁਰਸੀ ਬਚਾ ਲੈਣ, ਦਿੱਲੀ ਵਾਲੇ ਇਹਨਾਂ ਦੇ ਪਿੱਛੇ ਪਏ ਹੋਏ ਨੇ, ਇਹ ਤਾਂ ਆਪਣੀ ਕੁਰਸੀ ਬਚਾ ਲੈਣ, ਉਹੀ ਇਹਨਾਂ ਲਈ ਵੱਡੀ ਗੱਲ ਹੈ। ਸਾਰਾ ਜ਼ੋਰ ਵੀ ਉਹਦੇ ਤੇ ਲਾਈ ਖੜੇ ਨੇ। Punjab ਪ੍ਰਤੀ ਇਹਨਾਂ ਨੂੰ ਕੋਈ ਦਰਦ ਨਹੀਂ ਹੈਗਾ। ਜਦੋਂ Punjab ਨੂੰ ਕੋਈ ਜਵਾਬ ਦੇਣਾ ਪੈਂਦਾ ਜਾਂ Punjab ਤੇ ਭੀੜ ਪੈਣੀ ਹੁੰਦੀ ਹੈ, ਇਹ ਜਾ ਕੇ ਕਿਸੇ ਹਸਪਤਾਲ ਦੇ ਵਿੱਚ ਦਾਖਲ ਹੋ ਜਾਂਦੇ ਨੇ ਵੱਡੇ ਦੇ ਵਿੱਚ, ਉਦੋਂ ਇਹਨਾਂ ਦੇ ਮੁਹੱਲਾ ਕਲੀਨਿਕ ਵੀ ਗਵਾਚ ਜਾਂਦੇ ਨੇ। ਜਿਹੜੀ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਨੇ, ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦਾ ਕਿ
ਦੇਖੋ, ਜਿਹੜੇ ਸ਼ਤਰਾਣੇ 'ਚ ਸਾਰੇ ਹੜ੍ਹਾਂ ਦੀ ਜਿਹੜੀ ਮਾਰ ਸੀ, ਬਾਦਲ ਸਾਹਿਬ ਪਹਿਲੇ Punjab ਦੇ ਲੀਡਰ ਹੈ ਜਿਹੜੇ ਸਾਡੇ ਹਲਕੇ ਸ਼ਤਰਾਣੇ 'ਚ ਸਾਰੇ ਬੰਨਾਂ ਤੇ ਗਏ ਔਰ ਜਿਹੜੇ ਕਿਸਾਨਾਂ ਦਾ ਬਹੁਤ ਭਾਰੀ ਜਿਹੜਾ ਨੁਕਸਾਨ ਹੋਇਆ, ਜਿਵੇਂ ਬੰਨ ਬੰਨ ਰਹੇ ਸੀਗੇ, ਉਹਨਾਂ ਲਈ 9000 ਡੀਜ਼ਲ ਦਿੱਤਾ ਔਰ 3 ਲੱਖ ਰੁਪਏ ਕੈਸ਼ ਦਿੱਤੇ। ਔਰ ਇਸ ਤੋਂ ਇਲਾਵਾ ਵੀ ਹੋਰ ਜਿਸ ਜਿਸ ਨੂੰ ਜ਼ਰੂਰਤ ਸੀ, ਸਾਡੇ ਪ੍ਰਧਾਨ ਸਾਹਿਬ, ਸਾਡੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਹਮੇਸ਼ਾ ਹੀ ਮਤਲਬ ਮਦਦ ਕਰਦੀ ਰਹੀ ਹੈ। ਔਰ ਗਾਹਾਂ ਨੂੰ ਵੀ ਇਹ ਜਿਹੜਾ ਨੁਕਸਾਨ ਹੋਇਆ 600 ਏਕੜ ਦਾ ਜਾਂ 1000 ਏਕੜ ਦੇ ਕਰੀਬ ਸਾਡੇ ਹੋਇਆ, ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਜਿਹੜੀ ਸ਼ਰਮਾ ਜੀ ਨੇ ਦੱਸਿਆ, ਅਸੀਂ ਕਣਕ ਜਿਨ੍ਹਾਂ ਨੂੰ ਬੀਜ ਦੀ ਲੋੜ ਹੈ ਉਹ ਵੀ ਮੁਹੱਈਆ ਕਰਾਵਾਂਗੇ ਔਰ ਜਿਹੜੇ ਡੀਜ਼ਲ ਦੀ ਹੈ ਉਹ ਵੀ ਮੁਹੱਈਆ ਕਰਾਵਾਂਗੇ। ਜਿਹੜਾ ਬੰਨ ਹੈ ਪੂਰਤੀ ਲਈ ਜੋ ਵੀ ਸਾਧਨ ਚਾਹੀਦੇ ਨੇ, ਟਰੈਕਟਰ, ਡੀਜ਼ਲ, ਉਹ ਵੀ ਮੁਹੱਈਆ ਕਰਾਵਾਂਗੇ।
ਕਿਹੜੇ ਕਿਹੜੇ ਏਰੀਆ ਦੇ ਵਿੱਚ ਅੱਜ ਜਿਹੜਾ ਜੀ, ਸਰਵੇ ਕਰਕੇ ਆਏ?
ਕੀ ਕਹਿਣਾ ਚਾਹੋਗੇ
ਸਮਾਣੇ ਤੋਂ
ਐਨ.ਕੇ. ਸ਼ਰਮਾ ਜੀ ਨੇ ਦੱਸਿਆ ਹੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਡਿਊਟੀ ਲਾਈ ਹੈ ਵੀ ਸਾਰੇ ਬੰਨਾਂ ਦਾ ਜਾਇਜ਼ਾ ਲਵੋ, ਜੋ ਨੁਕਸਾਨ ਹੋਇਆ ਹਲਕੇ ਦਾ, ਇਹ ਸਾਰਾ ਜੇ ਸਰਕਾਰ ਦੀ ਥਾਂ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕੋ ਇੱਕ Punjab ਦੇ ਜਿਨ੍ਹਾਂ ਦੇ ਅੰਦਰ ਦਰਦ ਹੈ Punjab ਦਾ, ਉਹ ਘਰ ਘਰ, ਪਿੰਡ ਪਿੰਡ ਜਾ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਘੱਗਰ ਦਰਿਆ ਨਾਲ ਹੋਈ ਮਾਰ ਦੇ ਸੰਬੰਧ ਵਿੱਚ ਜਾਇਜ਼ਾ ਲੈਣ ਲਈ ਬਣਾਈ ਗਈ ਕਮੇਟੀ ਵੱਲੋਂ ਘੱਗਰ ਮਾਰ ਦੇ ਹੜ੍ਹਾਂ ਦੌਰਾਨ, ਘੱਗਰ ਦਰਿਆ ਦੇ ਵਿੱਚ ਆਏ ਹੜ੍ਹ ਦੌਰਾਨ ਮਾਰੀਆਂ ਗਈਆਂ ਫਸਲਾਂ ਦਾ ਜਾਇਜ਼ਾ ਲੈ ਕੇ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਉਹ ਹਰ ਤਰ੍ਹਾਂ ਦੀ ਜਿਹੜੀ ਮੰਗ ਹੈ ਕਿਸਾਨਾਂ ਦੀ, ਪਾਰਟੀ ਤੱਕ ਲੈ ਕੇ ਜਾਣਗੇ ਅਤੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣਗੀਆਂ। Ajit WebTV ਲਈ ਪਾਤੜਾਂ ਤੋਂ ਜਗਦੀਸ਼ ਸਿੰਘ ਕੰਬੋਜ।
ਜੇ ਕਿਸੇ ਤੇ 100 ਏਕੜ 'ਚ ਪਾਣੀ ਵੜਿਆ, ਜੇ 100 ਏਕੜ ਦਾ ਮੁਆਵਜ਼ਾ ਨਹੀਂ ਦਿਆ, ਸ਼੍ਰੋਮਣੀ ਅਕਾਲੀ ਦਲ Punjab 'ਚ ਐਡਾ ਮੋਰਚਾ ਲਾਊਗਾ ਨਾ, ਸਰਕਾਰ ਕੀ ਨੀਂਦ ਹਰਾਮ ਕਰ ਦੂਗੀ। ਪਿਛਲੀ ਵਾਰੀ ਇਹ ਧੋਖਾ ਕਰ ਗਏ ਸਾਡੇ ਨਾਲ, ਹੁਣ ਧੋਖਾ ਨਾ ਹੋਏ, ਅਸੀਂ ਇਹਦੀ ਤਿਆਰੀ ਕਰ ਰਹੇ ਹਾਂ। ਅੱਜ ਤੁਹਾਨੂੰ ਵੀ ਬੇਨਤੀ ਕਰਨ ਆਏ ਹਾਂ ਵੀ ਜੇ ਇੱਕ ਨੂੰ ਪੰਜ ਮਿਲ ਗਏ ਤਾਂ ਦੂਸਰਾ ਟਿਕ ਕੇ ਨਾ ਬੈਠੇ, ਤੁਸੀਂ ਖੜੋ ਨਾਲ, ਅਸੀਂ ਤੁਹਾਡੇ ਨਾਲ ਖੜਾਂਗੇ।
ਜਿਹੜੀ 500-600 ਫਸਲ ਏਕੜ ਜ਼ਮੀਨ ਆ ਜਿਹੜੀ ਸਾਡੀ ਇਸ ਘੱਗਰ ਵੱਲੋਂ ਬਰਬਾਦ ਹੋ ਚੁੱਕੀ ਆ। ਦੇਖਣ ਨੂੰ ਜ਼ਰੂਰ ਹਰਿਆਈ ਲੱਗਦੀ ਆ, ਪਰ ਉਹਦੀ ਗੋਭ ਵਿੱਚ ਪਾਣੀ ਪੈ ਕੇ ਜਿਹੜੀ 100% ਨੁਕਸਾਨ ਹੋ ਚੁੱਕਿਆ ਜੀ।
ਭਰੋਸਾ ਦਿੰਦੇ, ਪਰ ਸਾਨੂੰ ਘੱਗਰ ਪਾਰ ਵਾਲਿਆਂ ਤੋਂ ਭਰੋਸਾ ਵੀ ਨਹੀਂ ਦਿੰਦੇ ਜੀ।
ਜੀ।
ਨਾ ਅੱਜ ਤੱਕ ਸਾਨੂੰ ਤਾਂ ਇੱਕ ਖਾਂਟ ਦੀ ਆਸ ਸੀਗੀ ਪਿਛਲੇ ਸਾਲ, ਜਦੋਂ ਸਾਨੂੰ ਦੱਸਿਆ ਵੀ ਇਹ ਪਾਸ ਹੋ ਗਈ ਹੈ ਜੀ। ਜੇ ਸਾਡੇ ਇਸ ਵਾਰ ਨਾ ਮਾਰ ਨਹੀਂ ਪੈਣੀ ਸੀ ਫਸਲਾਂ ਨੂੰ, ਜੇ ਉਹ ਖਾਂਟ ਦਾ ਕੰਮ ਸਿਰੇ ਲੱਗਾ ਹੁੰਦਾ ਜੀ।
Ajit WebTV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਦੀਸ਼ ਸਿੰਘ ਕੰਬੋਜ। ਇਸ ਟਾਈਮ ਅਸੀਂ ਮੌਜੂਦ ਹਾਂ ਪਿੰਡ ਹਰਚੰਦਪੁਰਾ ਕੋਲ, ਜਿੱਥੇ ਘੱਗਰ ਦਰਿਆ ਲੰਘਦਾ ਹੈ। ਘੱਗਰ ਦਰਿਆ ਦੇ ਉਸਦੇ ਪੁਲ ਦੇ ਨੇੜੇ ਆ, ਜਿੱਥੋਂ ਪਾਣੀ ਬੀਤੇ ਦਿਨਾਂ ਰਿਸ ਕੇ ਨਿਕਲ ਕੇ ਪਾਣੀ ਕਾਫੀ ਫਸਲਾਂ ਦੀ ਮਾਰ ਹੋਈ ਹੈ। ਤੁਹਾਨੂੰ ਦਿਖਾਉਣੇ ਆ ਉਹ ਤਸਵੀਰਾਂ। ਘੱਗਰ ਦਰਿਆ ਦੇ ਵਿੱਚ ਪਾਣੀ ਭਾਵੇਂ ਕੁਝ ਘਟਿਆ, ਪਰ ਕਿਸਾਨਾਂ ਨੂੰ ਖਤਰਾ ਇਸ ਦਾ ਜਿਉਂ ਦਾ ਤਿਉਂ ਬਣਿਆ ਹੋਇਆ ਹੈ ਤੇ ਕਿਸਾਨਾਂ ਦੇ ਵਿੱਚ ਅਜੇ ਵੀ ਇਹਦਾ ਜਿਹੜਾ ਸਹਿਮ ਹੈ ਪਾਣੀ ਦਾ, ਅਜੇ ਵੀ ਉਹ ਦੇਖਣ ਨੂੰ ਮਿਲ ਰਿਹਾ ਹੈ। ਕਿਸਾਨਾਂ ਤੋਂ ਜਾਣਦੇ ਆ ਕਿ ਕਿੰਨੀ ਕੁ ਫਸਲ ਜਿਹੜੀ ਹੈ ਘੱਗਰ ਦਰਿਆ ਚੋਂ ਪਾਣੀ ਨਿਕਲਣ ਕਰਕੇ ਮਰੀ ਹੈ ਤੇ ਕੀ ਹਾਲਾਤ ਨੇ। ਜੀ, ਤੁਹਾਡਾ ਨਾਮ?
ਮੇਰਾ ਨਾਮ ਵਿਕਰਮਜੀਤ ਆ ਜੀ। ਸਾਡਾ ਪਿੰਡ ਹਰਚੰਦਪੁਰਾ ਟਾਊਨ ਆ। ਜਿਹੜੀ 5-600 ਫਸਲ ਏਕੜ ਜ਼ਮੀਨ ਆ ਜਿਹੜੀ ਸਾਡੀ ਇਸ ਘੱਗਰ ਵੱਲੋਂ ਬਰਬਾਦ ਹੋ ਚੁੱਕੀ ਆ। ਦੇਖਣ ਨੂੰ ਜ਼ਰੂਰ ਹਰਿਆਈ ਲੱਗਦੀ ਆ, ਪਰ ਉਹਦੀ ਗੋਭ ਵਿੱਚ ਪਾਣੀ ਪੈ ਕੇ ਜਿਹੜੀ 100% ਨੁਕਸਾਨ ਹੋ ਚੁੱਕਿਆ ਜੀ।
ਜਿਹੜੀ ਤੁਹਾਡੀਆਂ ਫਸਲਾਂ ਦੇ ਵਿੱਚ ਪਾਣੀ ਗਿਆ, ਉਹ ਕਿੱਥੋਂ ਗਿਆ? ਕਿਹੜਾ ਬੰਨ ਟੁੱਟਿਆ ਜਾਂ ਬੰਨ ਕੀ ਹੋਇਆ ਉਹਦਾ?
ਇੱਕ ਤਾਂ ਜੀ ਸਾਡੇ ਇੱਥੇ ਖਾਂਟ ਆ ਸਾਹਮਣੇ ਪੁਲ ਦੇ ਪਰਲੇ ਪਾਸੇ ਦੇਖੋਗੇ, ਉਹ ਸਰਕਾਰ ਵੱਲੋਂ ਹਜੇ ਬੰਨੀ ਨਹੀਂ ਗਈ। ਪਿੱਛੇ ਕਹਿੰਦੇ ਸੀ ਅਸੀਂ ਬੰਨਾਂਗੇ, ਲੇਕਿਨ ਲਾਰੇ ਬੁੱਤਿਆਂ ਦੇ ਵਿੱਚ ਜਿਹੜਾ ਟਾਈਮ ਸੀ ਇਹ ਲੰਘਾਤਾ। ਸਭ ਤੋਂ ਵੱਧ ਉੱਥੋਂ ਸ਼ੁਰੂਆਤ ਹੋਣ ਤੋਂ ਬਾਅਦ ਸਾਰਾ ਇੱਥੋਂ ਲੱਗ ਕੇ ਪਿੱਛੇ ਤੋਂ 2, 3, 3.5 ਕਿਲੋਮੀਟਰ ਦੇ ਤੱਕ ਓਵਰਫਲੋ ਹੋ ਕੇ ਘੱਗਰ ਨੇ ਜਿਹੜੀ ਸਾਡੀ ਸਾਰੀ ਫਸਲ ਬਰਬਾਦ ਕੀਤੀ ਹੈ।
ਹਾਂਜੀ ਜੀ। ਹਰ ਸਾਲ ਹਰ ਵਾਰ ਜਦੋਂ ਘੱਗਰ ਆਉਂਦਾ ਹੈ ਤਾਂ ਸਰਕਾਰ ਆਉਂਦੀ ਹੈ, ਮੰਤਰੀ ਆਉਂਦੇ ਨੇ, ਕੀ ਤੁਹਾਨੂੰ ਭਰੋਸਾ ਦਿੰਦੇ ਨੇ ਤੇ ਕੀ ਉਹ ਕੰਮ ਹੁੰਦੇ ਨੇ ਜਾਂ ਨਹੀਂ ਹੁੰਦੇ? ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਅਮਨਪ੍ਰੀਤ ਸਿੰਘ ਹੈ ਜੀ।
ਜੀ।
ਭਰੋਸਾ ਦਿੰਦੇ, ਪਰ ਸਾਨੂੰ ਘੱਗਰ ਪਾਰ ਵਾਲਿਆਂ ਤੋਂ ਭਰੋਸਾ ਵੀ ਨਹੀਂ ਦਿੰਦੇ ਜੀ।
ਜੀ।
ਨਾ ਅੱਜ ਤੱਕ ਸਾਨੂੰ ਤਾਂ ਇੱਕ ਖਾਂਟ ਦੀ ਆਸ ਸੀਗੀ ਪਿਛਲੇ ਸਾਲ ਜਦੋਂ ਸਾਨੂੰ ਦੱਸਿਆ ਵੀ ਇਹ ਪਾਸ ਹੋ ਗਈ ਹੈ ਜੀ।
ਜੀ।
ਜੇ ਸਾਡੇ ਇਸ ਵਾਰ ਨਾ ਮਾਰ ਨਹੀਂ ਪੈਣੀ ਸੀ ਫਸਲਾਂ ਨੂੰ, ਜੇ ਉਹ ਖਾਂਟ ਦਾ ਕੰਮ ਸਿਰੇ ਲੱਗਾ ਹੁੰਦਾ ਜੀ।
ਇਹ ਖਾਂਟ ਕਦੋਂ ਦੀ ਹੈ ਤੇ ਕੀ ਇਹਦੇ ਹਾਲਾਤ ਨੇ?
ਖਾਂਟ ਸਾਰੇ ਬਹੁਤ ਪੁਰਾਣੀ ਆ। ਇਹਦੀ ਸਾਨੂੰ ਇਹ ਤਾਂ ਜਿੱਦਾਂ ਜ਼ਮੀਨਾਂ ਨੀਵੀਆਂ ਚੋਂ ਨਾ ਪਾਣੀ ਵੈਸੇ ਨਿਕਾਸੀ ਵਾਸਤੇ ਬਣਾਈ ਹੋਈ ਹੈ, ਜਦੋਂ ਮੀਂਹ ਵਾਸਤੇ ਜੀ। ਤੇ ਗੱਲ ਇਹ ਆ ਵੀ ਜਦੋਂ ਇਹ ਘੱਗਰ ਦਾ ਪਾਣੀ ਅਜੇ ਅੱਧ ਵਿੱਚ ਹੀ ਹੁੰਦਾ ਜੀ, ਅੱਧਾ ਹੀ ਹੁੰਦਾ, ਇਹਦੇ ਚ ਉਦੋਂ ਹੀ ਬਾਹਰ ਆ ਜਾਂਦਾ ਜੀ ਪਾਣੀ।
ਜਿਹੜਾ ਇਸ ਤੋਂ ਪਹਿਲਾਂ ਹੋਣਾ ਚਾਹੀਦਾ ਸੀ, ਜਿਹੜਾ ਇੱਕ ਨੁਕਸਾਨ ਨਾ ਹੁੰਦਾ।
ਪਹਿਲਾਂ ਤਾਂ ਇਹ ਦੇਖੋ, ਇਹ ਬੰਦੇ ਸਾਰਿਆਂ ਦੇ ਚਿਹਰੇ ਦੇਖੋ, ਕਿਉਂਕਿ ਇਹਨਾਂ ਦਾ ਰੁਜ਼ਗਾਰ ਦਾ ਇੱਕੋ ਹੀ ਕਾਰਨ ਆ ਵੀ ਇਹੀ ਖੇਤੀ ਆ।
ਜੀ।
ਇਹਨਾਂ ਨੇ ਕੀ ਖਾਣਾ, ਕੀ ਕਮਾਉਣਾ? ਘੱਟੋ ਘੱਟ 15 ਤੋਂ 20 ਹਜ਼ਾਰ ਤਾਂ ਖਰਚਾ।
ਜੀ।
6 ਮਹੀਨੇ ਅੱਗੇ ਪਏ ਆ, ਆੜ੍ਹਤੀਆਂ ਦੇ ਲੈਣੇ ਦੇਣੇ, ਵੀ ਬੰਦਾ ਕੀ ਕਰੂਗਾ?
ਜੀ।
ਇਹਨਾਂ ਨੇ ਕਹਿ ਤਾ 20,000 ਕਹਿ ਤਾ, ਪਰ ਦੇਣਾ ਤਾਂ ਹਜੇ 5 ਕਿੱਲੇ ਆ, ਉਹ ਵੀ ਉਹ ਤੋਂ ਬਾਹਰ।
ਹਾਂਜੀ।
ਇੱਕ ਛੋਟਾ ਜਿਹਾ ਮਸਲਾ।
ਜੀ। ਇਹ ਸਨ ਘੱਗਰਮਾਰ ਏਰੀਏ ਦੇ ਕਿਸਾਨ, ਜਿਨ੍ਹਾਂ ਨੇ ਤੇ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ ਤੇ ਇਹ ਵੀ ਦੱਸਿਆ ਕਿ ਹਰ ਵਾਰ ਜਦੋਂ ਇਹਦੇ ਵਿੱਚ ਘੱਗਰ ਦਰਿਆ ਵਿੱਚ ਹੜ੍ਹ ਆਉਂਦਾ ਹੈ ਤਾਂ ਉਹਨਾਂ ਦੀਆਂ ਫਸਲਾਂ ਮਰਦੀਆਂ ਨੇ, ਭਰੋਸੇ ਮਿਲਦੇ ਨੇ, ਬਸ ਵਿਸ਼ਵਾਸ ਦਿੱਤੇ ਜਾਂਦੇ ਨੇ, ਪੂਰੇ ਕਦੇ ਨਹੀਂ ਹੁੰਦੇ। ਉਹਨਾਂ ਤੇ ਕਿਸੇ ਨਾ ਕਿਸੇ ਬਹਾਨੇ ਕੱਟ ਲਾ ਕੇ ਕਿਸਾਨਾਂ ਨੂੰ ਜਿਹੜਾ ਰੋਲਿਆ ਜਾਂਦਾ ਹੈ, ਉਹ ਕਿਸਾਨਾਂ ਦਾ ਕਹਿਣਾ ਹੈ। ਹੁਣ ਇੱਥੇ ਅਕਾਲੀ ਦਲ ਦੀ ਜਿਹੜੀ ਹੜ੍ਹ ਪੀੜਤਾਂ ਵਾਸਤੇ ਕਮੇਟੀ ਬਣਾਈ ਗਈ, ਉਹ ਆ ਰਹੀ ਹੈ। ਇਹ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਸ ਹੈ ਕਿ ਉਹ ਆਪਣੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਦੱਸਣਗੇ। ਅਤੇ ਹੁਣ ਅਸੀਂ ਜਿਹੜੀ ਹੜ੍ਹ ਪੀੜਤਾਂ ਵਾਸਤੇ ਕਮੇਟੀ ਅਕਾਲੀ ਦਲ ਦੀ ਬਣਾਈ ਗਈ ਹੈ, ਉਹਨਾਂ ਨਾਲ ਗੱਲ ਕਰਾਂਗੇ ਵੀ ਉਹ ਕੀ ਇੱਥੇ ਸਰਵੇ ਦੀ ਰਿਪੋਰਟ ਜਿਹੜੀ ਹੈ ਉਹ ਭੇਜਦੇ ਨੇ ਤੇ ਕੀ ਇੱਥੋਂ ਦੇ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਂਦੇ ਨੇ।
ਜੇ ਕਿਸੇ ਤੇ 100 ਏਕੜ 'ਚ ਪਾਣੀ ਵੜਿਆ, ਜੇ 100 ਏਕੜ ਦਾ ਮੁਆਵਜ਼ਾ ਨਹੀਂ ਦਿਆ, ਸ਼੍ਰੋਮਣੀ ਅਕਾਲੀ ਦਲ Punjab 'ਚ ਐਡਾ ਮੋਰਚਾ ਲਾਊਗਾ ਨਾ, ਸਰਕਾਰ ਕੀ ਨੀਂਦ ਹਰਾਮ ਕਰ ਦੂਗਾ।
2000 2023 ਚ ਸਾਡੇ ਨਾਲ ਹੋਇਆ ਜੀ, ਸਾਨੂੰ 6700 ਰੁਪਿਆ ਮਿਲਿਆ ਸਿਰਫ 5 ਏਕੜ ਦਾ।
ਤੁਹਾਡੇ ਸਹਿਯੋਗ ਦੀ ਲੋੜ।
5 ਏਕੜ ਤੋਂ ਉੱਪਰ ਇੱਕ ਪੈਸਾ ਨਹੀਂ ਦਿੱਤਾ ਜੀ।
ਐਡੀ ਬੜੀ ਠੱਗੀ ਮਾਰੀ ਨਾ ਜੀ, 9041 ਕਰੋੜ ਰੁਪਇਆ ਡਿਜ਼ਾਸਟਰ ਮੈਨੇਜਮੈਂਟ ਦਾ ਇਹਨਾਂ ਨੇ ਦੂਸਰੇ ਪਾਸੇ ਡਿਵਰਟ ਕਰ ਦਿਆ, ਜ਼ਿਮੀਂਦਾਰਾਂ ਨੂੰ ਨਹੀਂ ਦਿਆ। ਹੁਣ 12,000 ਕਰੋੜ ਕਰ ਰਹੇ ਆ। ਮੇਰੀ ਗੱਲ ਸੁਣੋ, ਇਹਦਾ ਤੁਹਾਡਾ ਸਹਿਯੋਗ ਚਾਹੀਦਾ। ਅਸੀਂ ਨੱਕ 'ਚ ਧੂੰਆਂ ਲਿਆਣ ਦਾਂਗੇ ਜਦ ਤੱਕ ਪੈਸੇ ਨਹੀਂ।
ਇਹ ਤਾਂ ਜੀ ਦੇਖੋ ਦੋ ਕੰਮ ਤਾਂ ਸਰਕਾਰ ਦੇ ਨਲਾਇਕੀ ਦੇ ਹੁਣੇ ਮੌਕੇ ਤੇ ਹਾਜ਼ਰ ਹੋਏ ਨੇ।
ਲੜਾਈ ਅਸੀਂ
250 ਕਰੋੜ ਤਾਂ ਜਿਹੜੇ ਨਦੀਆਂ ਨਾਲਿਆਂ ਦੀ ਸਫਾਈ ਦਾ, ਡਰੇਨਾਂ ਦਾ, ਉਹ ਨਹੀਂ ਪਤਾ ਲੱਗਾ ਵੀ ਕਿੱਧਰ ਗਿਆ। 830 ਕਰੋੜ ਕਿ 20 ਕਰੋੜ ਰੁਪਇਆ ਸੈਂਟਰ ਕੋਲ ਵਾਪਸ ਗਿਆ ਜਿਹੜਾ ਸੜਕਾਂ ਦਾ ਮਨਜ਼ੂਰ ਹੋਇਆ। ਇੱਥੋਂ ਇੱਕ ਸਾਲ ਤੋਂ ਵੱਧ ਟਾਈਮ ਪੈਸਾ ਇਹਨਾਂ ਦੇ ਖਾਤੇ 'ਚ ਰਹਿ ਕੇ ਪੈਸਾ ਵਾਪਸ ਚੱਲ ਗਿਆ। ਦੂਜਾ ਜਿਹੜਾ ਇਹਨਾਂ ਨੇ ਆਪਦਾ ਐਲਾਨ ਕਰਕੇ ਨਾ ਵੀ 50,000 ਦੇਵਾਂਗੇ ਮੁਆਵਜ਼ਾ, ਤੇ ਮੁੜ ਕੇ 20 ਤੇ ਆ ਗਏ। ਉਹ ਵੀ ਅਰਥ ਸ਼ਾਸਤਰੀਆਂ ਨੇ ਪੂਰੇ ਅੰਕੜੇ ਕੱਢ ਕੇ ਇਹਨਾਂ ਨੂੰ ਦੱਸਤੇ ਵੀ 800 ਤੋਂ ਲੈ ਕੇ 1000 ਕਰੋੜ ਪੂਰੇ Punjab 'ਚ ਜਿੰਨਾ ਏਰੀਆ ਖਤਮ ਹੋਇਆ ਜੀ, ਵੀ ਇਹਨਾਂ ਦਾ 50,000 ਮਗਰ 20,000 ਇਹਨਾਂ ਨੇ ਪਾਉਂਦਾ, 1600 ਸੈਂਟਰ ਦੇ ਕੇ ਗਿਆ ਜੀ, ਉਹ ਚੋਂ 20 ਹੋਰ ਪਾ ਕੇ 40,000 ਦੇ ਸਕਦੇ ਸੀ।
ਯਾਰ ਮੈਂ ਦੱਸਾਂ,
ਉਹ ਸੈਂਟਰ ਦਾ ਵੀ 800 ਤੋਂ 1000 ਕਰੋੜ ਪਾ ਕੇ 600 ਫੇਰ ਬਚਦਾ ਸੀ ਇਹਨਾਂ ਕੋਲ।
ਮੋਟਾ ਜਿਹਾ ਦੇਖੋ, ਮੈਂ ਤੁਹਾਨੂੰ 4 ਲੱਖ ਏਕੜ ਜ਼ਮੀਨ ਤਾਂ ਇਹਨਾਂ ਨੇ ਕਹੀ ਨਾ ਖਰਾਬ ਹੋਈ।
ਹਾਂਜੀ।
4 ਲੱਖ ਏਕੜ ਦਾ 20,000 ਇਹਨਾਂ ਨੇ ਦੇਣਾ, 16,000 ਸੈਂਟਰ ਦਾ ਜਿਹੜਾ ਦੇ ਗਏ, 40,000 ਹੋ ਗਿਆ।
ਹਾਂਜੀ ਸਰ।
800 ਕਰੋੜ ਹੀ ਬਣਿਆ ਨਾ ਇਹਨਾਂ ਦਾ ਤਾਂ।
ਹਾਂਜੀ।
ਤੇ 16,000 ਚੋਂ 800 ਕਰੋੜ ਰੁਪਈਆ ਜਿਹੜੇ ਗਰੀਬਾਂ ਦੇ ਮਕਾਨ ਗਿਰੇ ਆ, ਜਿਹੜੇ ਗਰੀਬਾਂ ਕੋਲ ਦਾਣੇ ਨਹੀਂ, ਰਾਸ਼ਨ ਨਹੀਂ, ਘਰ ਢੱਠੇ ਆ, ਮੱਝਾਂ ਢੱਠੀਆਂ, ਬੰਦੇ ਮਰੇ ਆ, ਉਹ ਵੀ ਆ।
ਹਾਂਜੀ, ਪਸ਼ੂ ਰੁੜ ਗਏ ਆ।
ਤੇ 12,000 ਕਰੋੜ ਰੁਪਈਆ ਸਟੈਂਡ ਬਾਈ ਜਿਹੜਾ ਇਹਨਾਂ ਨੇ ਡਿਵਰਟ ਕੀਤਾ, ਉਹ ਇਹਨਾਂ ਕੋਲ ਪਿਆ ਹੈਗਾ। ਸੋ ਸਰਕਾਰ ਕਿੱਧਰ ਨੂੰ ਭੱਜ ਨਹੀਂ ਸਕਦੀ, ਪਰ ਪੰਗਾ ਇਹੀ ਆ ਵੀ ਪਿਛਲੀ ਵਾਰੀ ਇਹ ਧੋਖਾ ਕਰ ਗਏ ਸਾਡੇ ਨਾਲ, ਹੁਣ ਧੋਖਾ ਨਾ ਹੋਏ, ਅਸੀਂ ਇਹਦੀ ਤਿਆਰੀ ਕਰ ਰਹੇ ਹਾਂ। ਅੱਜ ਤੁਹਾਨੂੰ ਵੀ ਬੇਨਤੀ ਕਰਨ ਆਏ ਹਾਂ ਵੀ ਜੇ ਇੱਕ ਨੂੰ ਪੰਜ ਮਿਲ ਗਏ ਤਾਂ ਦੂਸਰਾ ਟਿਕ ਕੇ ਨਾ ਬੈਠੇ, ਤੁਸੀਂ ਖੜੋ ਨਾਲ, ਅਸੀਂ ਤੁਹਾਡੇ ਨਾਲ ਖੜਾਂਗੇ, ਤੁਹਾਡੇ ਪਿੱਛੇ ਵੀ ਲੱਗਾਂਗੇ।
ਜੇ ਤੁਸੀਂ
ਸੋ ਆਪਾਂ ਇਹ ਮੁਆਵਜ਼ਾ ਲੈਣਾ, ਆਪਾਂ ਇਹ ਮੁਆਵਜ਼ਾ 100% ਜਿਹੜਾ ਲੈ ਕੇ ਹਟਾਂਗੇ ਔਰ ਪੂਰਾ ਸਰਕਾਰ ਦੇ ਨੱਕ 'ਚ ਦਮ ਕਰਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਪਾਰਟੀ ਪ੍ਰਧਾਨ ਸਾਹਿਬ ਨੇ ਇੱਕ ਟੀਮ ਬਣਾਈ ਆ ਜਿਹੜੀ ਪਟਿਆਲੇ ਜ਼ਿਲ੍ਹੇ ਦਾ ਟੋਟਲ ਜਿਹੜਾ ਜਾਇਜ਼ਾ ਲੈ ਰਹੀ ਆ ਵੀ ਜਿਹੜੇ ਹੜ੍ਹ ਆਏ ਆ, ਇੱਕ ਤਾਂ ਕਿਹਨਾਂ ਕਾਰਨਾਂ ਕਰਕੇ ਆਏ ਆ ਤੇ ਉਹਨਾਂ ਨੂੰ ਕਿਸ ਤਰ੍ਹਾਂ ਦੂਰ ਕਰਿਆ ਜਾ ਸਕਦਾ ਤੇ ਆਪਣੀ ਸਰਕਾਰ ਬਣਨ ਤੇ ਆਪਾਂ ਨੂੰ ਕਿਆ ਕਿਆ ਕਰਨਾ ਪੈਣਾ ਤਾਂ ਕਿ ਮੁੜ ਕੇ ਇਹੋ ਜਿਹੀ ਸਮੱਸਿਆ Punjab 'ਚ ਨਾ ਆਏ। ਉਹਦੇ ਵਾਸਤੇ ਇੱਕ ਕਮੇਟੀ ਬਣਾਈ ਹੈ। ਅਸੀਂ ਸਾਰਾ ਜਾਇਜ਼ਾ ਜਿਹੜੇ ਲੈ ਰਹੇ ਹਾਂ ਔਰ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਲੋਕਾਂ ਦੀ ਇਸ ਫਸਲ ਕਰਕੇ, ਇਸ ਹੜ੍ਹ ਕਰਕੇ ਬਰਬਾਦ ਹੋਈ ਹੈਗੀ ਆ। ਦੇਖੋ, ਇੱਕ ਤਾਂ ਕੁਦਰਤ ਆ ਵੀ ਬਾਰਿਸ਼ ਵੀ ਵੱਧ ਪਈ ਆ, ਦੂਸਰਾ ਬਹੁਤ ਵੱਡੀ ਨਲਾਇਕੀ ਸਰਕਾਰ ਦੀ ਆ। ਦੇਖੋ, ਇਸ ਬੰਦ ਤੇ ਆਪਾਂ ਆਏ ਆ, ਕਿੱਥੇ ਤੱਕ ਸਿਲਟ ਜੰਮੀ ਪਈ ਆ।
ਬਿਲਕੁਲ ਜੀ।
ਹਜ਼ਾਰਾਂ ਕਿਸਾਨਾਂ ਦਾ ਲੱਖਾਂ ਅਰਬਾਂ ਰੁਪਈਆ ਇਹਨਾਂ ਨੇ ਨੁਕਸਾਨ ਕਰਤਾ। ਫਿਰ ਜਿਹੜੀ ਜ਼ਮੀਨ 'ਚ ਗਾਦ ਚੜ ਜੇ, ਲੱਖਾਂ ਰੁਪਈਏ ਉਹਨੂੰ ਪੱਧਰੀ ਕਰਨ ਤੇ ਲੱਗਦੇ ਆ, ਔਰ ਸੀਐਮ ਸਾਹਿਬ ਦਾ ਹਿਸਾਬ ਹੀ ਕੋਈ ਨਹੀਂ ਪਤਾ। ਪਿਛਲੀ ਵਾਰ ਕਿਹਾ ਮੁਰਗੀਆਂ ਦੇਵਾਂਗੇ, ਬੱਕਰੀਆਂ ਦੇ ਵੀ ਦੇਵਾਂਗਾ, ਪੈਸੇ ਮੁਆਵਜ਼ਾ ਦੇਵਾਂਗਾ, ਕਿਸੇ ਨੂੰ ਦੋਨੀ ਨਹੀਂ ਦਈ, 6800 ਵੀ ਨਹੀਂ ਦੇ, ਡਿਜ਼ਾਸਟਰ ਮੈਨੇਜਮੈਂਟ ਦੇ ਵੀ ਸਾਰਾ ਪੈਸਾ ਖਰਚ ਕਰ ਗਏ। ਔਰ ਕੱਲ ਕਹਿ ਰਹੇ ਤੇ ਵੀ ਪੂਰੇ ਹਿੰਦੁਸਤਾਨ 'ਚ ਸਭ ਤੋਂ ਵੱਧ ਮੁਆਵਜ਼ਾ ਅਸੀਂ Punjab 'ਚ ਦੇ ਰਹੇ ਹਾਂ, 20,000 ਰੁਪਏ, ਤੇ ਜਦ ਕਿ ਹਰਿਆਣਾ ਹਿਮਾਚਲ ਨੇ 50,000 ਰੁਪਏ ਦਿਆ ਪਰ ਏਕੜ। ਅੱਜ ਅਜੇ ਤਾਂ 12 ਘੰਟੇ ਹੀ ਹੋਏ ਨਾ ਜੀ, ਅੱਜ 10,000 ਤੇ ਆ ਗਏ। ਤੁਸੀਂ ਅੱਜ ਨਵੀਂ ਚਿੱਠੀ Punjab ਸਰਕਾਰ ਨੇ ਕੱਢੀ ਆ, ਉਹਦੇ 'ਚ ਲਿਖਿਆ ਵੀ 25% ਤੱਕ ਤਾਂ ਕੋਈ ਪੈਸਾ ਨਹੀਂ ਦੇਣਾ ਕਿਸੇ ਕਿਸਾਨ ਨੂੰ, ਜ਼ੀਰੋ ਮਨੀ। 25 ਤੋਂ ਲੈ ਕੇ 75% ਜਿਸ ਦਾ ਨੁਕਸਾਨ ਹੋਇਆ ਨਾ ਜੀ, ਉਹਨੂੰ 10,000 ਦੇਵਾਂਗੇ, 75 ਵਾਲੇ ਤੋਂ ਉੱਪਰ ਵਾਲੇ ਨੂੰ 20,000 ਦੇਵਾਂਗੇ। ਤੇ ਇਹਨਾਂ ਨੇ ਕਰਨਾ ਕਿਆ ਹੁਣ? ਕਹਿੰਦੇ ਗਿਰਦੌਰੀ 10-15 ਦਿਨ ਬਾਅਦ ਇਹ ਸ਼ੁਰੂ ਕਰਨਗੇ, ਸੈਟਲਾਈਟ ਦੇ ਨਾਲ ਫੋਟੋ ਲੈ ਕੇ ਕਹਿਣਗੇ ਵੀ ਆ ਖੜੀ ਆ ਜੀ ਜੀਰੀ। ਜੀਰੀ ਦੇ ਐਕਚੁਅਲੀ ਰੇਤਾ ਵੜ ਗਿਆ ਗੋਭ 'ਚ, ਜਿਹੜੀ ਠੀਕ। ਹੁਣ ਪਿੱਛੇ ਮੈਂ ਗਿਆ, 15,000 ਏਕੜ ਜ਼ਮੀਨ ਬਰਬਾਦ ਹੋ ਗਈ।
किसान कह रहे हैं भी पिछला 2023 से हड़ आए थे, उन्होंने भी मुआवजा नहीं मिला तो।
2023 ਚ ਜਿਹੜੀ ਬੱਕਰੀਆਂ ਮੁਰਗੀਆਂ ਦਾ ਕਹਿੰਦੇ ਤੇ ਨਾ ਜੀ, ਕਿਸੇ ਨੂੰ ਇੱਕ ਫਸਲ ਦਾ 1 ਰੁਪਿਆ ਨਹੀਂ ਮਿਲਿਆ। ਮੇਰੇ ਹਲਕੇ 'ਚ 10-12 ਹਜ਼ਾਰ ਏਕੜ ਜ਼ਮੀਨ ਤਬਾਹ ਹੋਈ, 6-6 ਫੁੱਟ ਮਿੱਟੀ ਚੜ ਗਈ ਸੀ। ਇੱਕ ਜ਼ਿਮੀਂਦਾਰ ਨੂੰ 25 ਏਕੜ ਦਾ 36,000 ਮਿਲਿਆ ਤਾਂ 1500 ਰੁਪਏ, ਬਾਕੀ ਕਿਸੇ ਨੂੰ ਦੋਨੀ ਮਿਲੀ ਨਹੀਂ ਸੀ। ਔਰ ਇਹੀ ਹਾਲਤ ਇਹ ਆ ਵੀ ਮਤਲਬ 20 15-20 ਘੰਟੇ ਬਾਅਦ ਹੀ 10,000 ਤੇ ਆ ਗਏ, 5 ਤੇ ਆਣਗੇ, ਫਿਰ ਕਹਿਣਗੇ ਕਿਸੇ ਦਾ ਨੁਕਸਾਨ ਹੀ ਨਹੀਂ ਹੋਇਆ। ਸੋ ਅਸੀਂ ਜਿਹੜਾ ਸਾਡਾ ਮਕਸਦ ਕਿਆ ਹੈਗਾ, ਜਿੰਨੀ ਫਸਲ ਬਰਬਾਦ ਹੋਈ ਆ ਉਹਦਾ ਅਸੀਂ ਡਾਟਾ ਕਲੈਕਟ ਕਰ ਰਹੇ ਹਾਂ ਤੇ ਉਹਨਾਂ ਦੀ ਮਦਦ ਆਪਾਂ ਕਿਆ ਕਰ ਸਕਦੇ ਹਾਂ, ਉਹ ਮੌਕੇ ਤੇ ਡਿਸਾਈਡ ਕਰ ਰਹੇ ਹਾਂ।
ਅਕਾਲੀ ਦਲ ਕਰੇਗਾ।
ਪ੍ਰਧਾਨ ਅਕਾਲੀ ਦਲ ਕਈਆਂ ਦੇ ਜ਼ਮੀਨਾਂ ਪੱਧਰ ਕਰਨੀਆਂ ਪੈਣੀਆਂ, ਕਿਸੇ ਨੂੰ ਚਾਰੇ ਦੀ ਲੋੜ ਆ, ਕਿਸੇ ਨੂੰ ਡੀਜ਼ਲ ਦੀ ਲੋੜ ਆ, ਕਿਤੇ ਦਵਾਈਆਂ ਦੀ ਲੋੜ ਆ। ਉਸ ਤੋਂ ਬਾਅਦ ਜਦੋਂ ਸਰਕਾਰ ਮੁੱਕਰਨ ਲੱਗੂਗੀ ਮੁਆਵਜ਼ਾ ਦੇਣ ਤੋਂ, ਤਾਂ ਸ਼੍ਰੋਮਣੀ ਅਕਾਲੀ ਦਲ ਡਾਟਿਆਂ ਨਾਲ, ਪ੍ਰੂਫ ਨਾਲ, ਪਿੰਡਾਂ ਦੇ ਨੰਬਰਾਂ ਨਾਲ ਕਿਸਾਨਾਂ ਦੀ ਜਿਹੜੀ ਡਟ ਕੇ ਲੜਾਈ ਲੜੂਗੀ, ਚਾਹੇ ਸਾਨੂੰ ਕੋਈ ਵੱਡਾ ਮੋਰਚਾ ਲਾਣਾ ਪੈ ਜੇ। ਜਦ ਤੱਕ ਪੂਰਾ ਮੁਆਵਜ਼ਾ ਨਹੀਂ ਮਿਲਦਾ ਨਾ ਜੀ, ਤਦ ਤੱਕ ਇਹਨਾਂ ਨੂੰ ਪਿੱਛੇ ਨਹੀਂ ਹਟਣ ਦਿੰਦਾ।
ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ Punjab ਦੇ ਵਿੱਚ ਜਾ ਰਹੇ ਨੇ, ਜਿੱਥੇ ਵੀ ਹੜ੍ਹ ਪ੍ਰਭਾਵਿਤ ਏਰੀਏ ਨੇ, ਜਿੱਥੇ ਵੀ ਹੜ੍ਹਾਂ ਨਾਲ ਨੁਕਸਾਨ ਹੋਇਆ, ਮੌਕੇ ਤੇ ਜਾ ਕੇ ਦੁੱਖ ਤਕਲੀਫਾਂ ਸੁਣ ਰਹੇ ਨੇ, ਪਰ ਬਹੁਤ ਵੱਡਾ ਨੁਕਸਾਨ ਹੋਇਆ।
12,000 ਕਰੋੜ ਇਹਦੇ ਕੋਲ ਪਿਆ ਸੀ, ਜਿਹੜਾ ਬੰਦ ਜਿਹੜਾ ਇਹ ਪ੍ਰਬੰਧਾਂ ਲਈ ਲਾਉਣਾ ਸੀ ਉਹ ਲਾਇਆ, ਜਿਹੜੇ ਖਾ ਗਏ ਹਥਿਆਰਬਾਜ਼ੀ ਕਰਤੀ, ਹੋਰ ਪਤਾ ਨਹੀਂ ਮੁਆਵਜ਼ਿਆਂ ਦੇ ਕਿਰਾਏ ਤੇ ਕੀ ਕੀ ਇਹਨਾਂ ਨੇ ਕਰਿਆ।
ਉਹਨਾਂ ਨੇ ਸਾਰੀ ਸਮੀਖਿਆ ਕਰਨ ਲਈ ਅਲੱਗ-ਅਲੱਗ ਟੀਮਾਂ ਬਣਾਈਆਂ ਨੇ।
ਉਹ 12,000 ਕਰੋੜ ਦਾ ਖਾਲੀ ਕਹਿੰਦੇ 250 ਕਰੋੜ ਅਸੀਂ ਪਿਛਲੇ ਸਾਲ ਨਹਿਰਾਂ ਦੀ, ਹੋਰ ਸਾਰੀ ਘੱਗਰਾਂ ਦੀ, ਦਰਿਆਵਾਂ ਦੀ ਸਫਾਈ ਲਈ, ਹੋਰ ਕਿਤੇ ਇੱਕ ਝੋਂਟ ਵੀ ਨਹੀਂ ਪਾਇਆ ਜੀ ਸਫਾਈ ਦਾ।
ਸਾਡਾ ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ ਟੀਮ ਬਣਾਈ ਗਈ ਹੈ ਸ਼੍ਰੀ ਐਨ.ਕੇ. ਸ਼ਰਮਾ ਜੀ ਦੀ ਅਗਵਾਈ ਵਿੱਚ, ਸਰਬਜੀਤ ਸਿੰਘ ਝਿੱਜਰ ਉਹਦੇ ਵਿੱਚ ਮੈਂਬਰ ਨੇ, ਪਰਮਿੰਦਰ ਸੋਹਾਣਾ ਜੀ, ਦਰਬਾਰਾ ਸਿੰਘ ਗੁਰੂ ਜੀ।
ਹੁਣ ਅਗਲੀ ਗੱਲ ਸੁਣਿਓ।
ਚਾਰ ਮੈਂਬਰੀ ਕਮੇਟੀ ਬਣਾਈ ਹੈ, ਜਿਨੇ ਸਾਰੇ ਆਪਣੇ ਲੋਕ ਸਭਾ ਹਲਕਾ ਪਟਿਆਲਾ 'ਚ ਜਿੱਥੇ ਵੀ ਨੁਕਸਾਨ ਹੋਇਆ ਉੱਥੇ ਪਹੁੰਚ ਕੇ ਫਸਲਾਂ ਦਾ ਜੋ ਨੁਕਸਾਨ ਹੋਇਆ ਉਹ ਹੈ।
ਪਹਿਲਾਂ ਜਦੋਂ ਹੜ੍ਹ ਆਏ, ਮੁੱਖ ਮੰਤਰੀ ਤਮਿਲਨਾਡੂ ਸੌ ਜਾ ਕੇ ਭੰਗੜੇ ਪਾਈ ਗਿਆ। ਜਦੋਂ ਇੱਥੇ ਆਇਆ, ਦੋ ਗੇੜੇ ਲਾ ਕੇ ਹਸਪਤਾਲ 'ਚ ਪੈ ਗਿਆ ਤੇ ਜਦੋਂ ਹਸਪਤਾਲ ਤੋਂ ਬਾਹਰ ਆਇਆ, ਇਹ ਨਹੀਂ ਵੀ Punjab ਨੂੰ ਕੁਝ ਦਿੱਤਾ, ਇਹ ਨਹੀਂ ਵੀ Punjab ਦੀ ਕੋਈ ਬਾਂਹ ਫੜ ਲਈ।
ਉਸ ਤੋਂ ਬਾਅਦ ਜਿਹੜੇ ਆਪਣੇ ਹਲਕਾ ਇੰਚਾਰਜ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਸਬ ਕਮੇਟੀਆਂ ਬਣਾਈਆਂ ਜਾਣਗੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਜਾਣਗੀਆਂ।
ਉਹੀ ਪੁਰਾਣਾ ਜਿਹੜਾ ਰਾਗ ਲਾਪ ਇੱਕ ਸੁਖਬੀਰ ਬਾਦਲ, ਸੁਖਬੀਰ ਬਾਦਲ, ਆਏ ਸੁਖਬੀਰ ਬਾਦਲ, ਮਤਲਬ ਉਹੀ ਡਬਲਯੂ ਜਾ ਕੇ ਪਾ ਗਿਆ।
ਜੇ ਕਿਸੇ ਦੇ ਘਰ ਦਾ ਨੁਕਸਾਨ ਹੋਇਆ, ਕਿਸੇ ਦੇ ਪਸ਼ੂ ਦਾ ਨੁਕਸਾਨ ਹੋਇਆ, ਕਿਸੇ ਦੀ ਬਿਲਡਿੰਗ ਦਾ ਨੁਕਸਾਨ ਹੋਇਆ, ਉੱਥੇ ਤੱਕ ਪਹੁੰਚ ਕਰਕੇ ਪੂਰੀ Punjab ਦੀ ਇੱਕ ਮਤਲਬ ਜਿਹਦੇ ਵਿੱਚ ਸਾਰੇ ਇਨਵੋਲਵ ਹੋ ਜਾਣ, ਕੋਈ ਨਾ ਰਵੇ, ਉਹ ਇੱਕ ਰਿਪੋਰਟ ਸ਼੍ਰੋਮਣੀ ਅਕਾਲੀ ਦਲ ਆਪਣੇ ਵੱਲੋਂ ਤਿਆਰ ਕਰੂਗਾ।
ਉਹ ਭਾਈ ਸੁਖਬੀਰ ਸਿੰਘ ਬਾਦਲ
ਅਸੀਂ ਪਟਿਆਲਾ ਲੋਕ ਸਭਾ ਹਲਕਾ ਪਟਿਆਲਾ ਦੀ ਜਿਹੜੀ ਰਿਪੋਰਟ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਸੌਂਪਾਂਗੇ। ਉਸ ਤੋਂ ਬਾਅਦ Punjab ਦੇ ਕਿਸਾਨਾਂ ਦੀ, ਗਰੀਬ ਮਜ਼ਦੂਰਾਂ ਦੀ, ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਉਹ ਸਾਰੀ ਲੜਾਈ ਸ਼੍ਰੋਮਣੀ ਅਕਾਲੀ ਦਲ ਲੜੂਗਾ।
ਸੀਐਮ ਸਾਹਿਬ ਕਹਿੰਦੇ ਨੇ ਕਿ ਅਕਾਲੀ ਦਲ ਚੀਚੀ ਉੱਤੇ ਖੂਨ ਲਾ ਕੇ ਸ਼ਹੀਦ ਹੋਣ ਦਾ ਨਾਟਕ ਕਰ ਰਿਹਾ, ਤਾਂ ਜਿਨ੍ਹਾਂ ਨੇ Punjab ਨੂੰ ਲੁੱਟਿਆ ਹੋਵੇ, ਕੁੱਟਿਆ ਹੋਵੇ, ਉਹ ਅੱਜ ਡਰਾਮਾ ਕਰ ਰਹੇ ਨੇ। ਇਹਦੇ ਬਾਰੇ
ਕਮੇਟੀ ਬਣਾਈ ਹੈ ਨਾ।
ਦੇਖੋ, ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ ਹੜ੍ਹ ਦੇ ਮੁੱਦੇ ਤੇ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਦੋਂ ਵੀ ਰਹੀ ਹੈ, ਜਦੋਂ ਵੀ ਰਹੀ ਹੈ, 97 ਚ ਰਹੀ ਹੈ, 2007 ਚ ਰਹੀ ਹੈ, 12 ਚ ਰਹੀ ਹੈ, ਕੋਈ ਵੱਡਾ ਹੜ੍ਹ Punjab ਦੇ ਵਿੱਚ ਆਇਆ? ਕਿਉਂਕਿ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੁਖਤਾ ਪ੍ਰਬੰਧ ਕਰਦੇ ਸੀ। ਜਿਹੜੀ ਇਹ ਆਮ ਆਦਮੀ ਪਾਰਟੀ ਸਰਕਾਰ ਹੈ, ਇੱਕ ਸਟੰਟਬਾਜ਼ ਸਰਕਾਰ ਹੈ, ਇਹਨੇ ਕੱਖ ਨਹੀਂ ਕਰਨਾ ਲੋਕਾਂ ਦਾ। ਇਹਨਾਂ ਦਾ ਸਿਰਫ ਇੱਕ ਕੰਮ ਹੈ ਕਿ ਜਿਹੜਾ ਕੰਮ ਕਰ ਰਿਹਾ ਉਹਦੇ ਤੇ ਉਂਗਲ ਉਠਾ ਕੇ ਪੱਲਾ ਝਾੜ ਜਾਓ, ਆਪਣੀ ਜ਼ਿੰਮੇਵਾਰੀ ਤੋਂ ਭੱਜ ਜਾਓ। ਇਹ ਲਗਾਤਾਰ ਉਸੇ ਦੇ ਵਿੱਚ 3.5 ਸਾਲ ਲੰਘਾ ਲਏ, ਅਗਲੇ 1.5 ਸਾਲ ਵੀ ਲੰਘਾ ਲੈਣਗੇ। ਸਾਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ। Punjab ਦਾ ਕਿਸਾਨ ਹੋਵੇ, ਮਜ਼ਦੂਰ ਵਰਗ ਹੋਵੇ ਜਾਂ ਨੌਜਵਾਨ ਹੋਵੇ, ਇਹਨਾਂ ਤੋਂ ਕੋਈ ਉਮੀਦ ਹੀ ਨਹੀਂ ਰੱਖ ਰਿਹਾ, ਨਾ ਹੀ ਇਹਨਾਂ ਨੂੰ ਕਹਿ ਰਿਹਾ, ਮੁਸ਼ਕਲ ਵੀ ਨਹੀਂ ਦੱਸ ਰਿਹਾ ਕਿ ਇਹਨਾਂ ਤੋਂ ਤਾਂ ਹੱਲ ਹੀ ਨਹੀਂ ਹੋਣੀ। ਸੋ ਭਗਵੰਤ ਮਾਨ ਸਾਹਿਬ ਤਾਂ ਆਪਣੀ ਕੁਰਸੀ ਬਚਾ ਲੈਣ, ਦਿੱਲੀ ਵਾਲੇ ਇਹਨਾਂ ਦੇ ਪਿੱਛੇ ਪਏ ਹੋਏ ਨੇ, ਇਹ ਤਾਂ ਆਪਣੀ ਕੁਰਸੀ ਬਚਾ ਲੈਣ, ਉਹੀ ਇਹਨਾਂ ਲਈ ਵੱਡੀ ਗੱਲ ਹੈ। ਸਾਰਾ ਜ਼ੋਰ ਵੀ ਉਹਦੇ ਤੇ ਲਾਈ ਖੜੇ ਨੇ। Punjab ਪ੍ਰਤੀ ਇਹਨਾਂ ਨੂੰ ਕੋਈ ਦਰਦ ਨਹੀਂ ਹੈਗਾ। ਜਦੋਂ Punjab ਨੂੰ ਕੋਈ ਜਵਾਬ ਦੇਣਾ ਪੈਂਦਾ ਜਾਂ Punjab ਤੇ ਭੀੜ ਪੈਣੀ ਹੁੰਦੀ ਹੈ, ਇਹ ਜਾ ਕੇ ਕਿਸੇ ਹਸਪਤਾਲ ਦੇ ਵਿੱਚ ਦਾਖਲ ਹੋ ਜਾਂਦੇ ਨੇ ਵੱਡੇ ਦੇ ਵਿੱਚ, ਉਦੋਂ ਇਹਨਾਂ ਦੇ ਮੁਹੱਲਾ ਕਲੀਨਿਕ ਵੀ ਗਵਾਚ ਜਾਂਦੇ ਨੇ। ਜਿਹੜੀ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਨੇ, ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦਾ ਕਿ
ਦੇਖੋ, ਜਿਹੜੇ ਸ਼ਤਰਾਣੇ 'ਚ ਸਾਰੇ ਹੜ੍ਹਾਂ ਦੀ ਜਿਹੜੀ ਮਾਰ ਸੀ, ਬਾਦਲ ਸਾਹਿਬ ਪਹਿਲੇ Punjab ਦੇ ਲੀਡਰ ਹੈ ਜਿਹੜੇ ਸਾਡੇ ਹਲਕੇ ਸ਼ਤਰਾਣੇ 'ਚ ਸਾਰੇ ਬੰਨਾਂ ਤੇ ਗਏ ਔਰ।